ਸਵਾਗਤ ਹੈ ਤੁਹਾਡਾ pro Punjab TV ਤੇ, ਮੈਂ ਹਾਂ ਗਗਨਦੀਪ ਸਿੰਘ। ਤਾਂ ਲੋਕਤੰਤਰ ਦਾ ਮਹਾ ਤਿਉਹਾਰ ਔਰ ਦੇਸ਼ ਦਾ ਪ੍ਰਧਾਨ ਮੰਤਰੀ ਚੁਣਨ ਦੇ ਲਈ ਅੱਜ VOTING ਹੋ ਰਹੀ ਹੈ। ਤਾਂ ਅਖੀਰਲੇ ਗੇੜ ਦੇ ਵਿੱਚ ਪੰਜਾਬ ਸਮੇਤ 8 ਸੂਬਿਆਂ ਦੇ ਵਿੱਚ ਵੋਟਾਂ ਪੈ ਰਹੀਆਂ ਨੇ, ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਹੋਵੇਗਾ, ਅਗਲਾ ਪ੍ਰਧਾਨ ਮੰਤਰੀ 2024 ਦੀ ਸਰਕਾਰ ਕੌਣ ਬਣਾਊਗਾ, ਅੱਜ ਤੈਅ ਕਰਨਗੇ 7 ਫੇਜ਼ ਦੀ ਇਹ ਚੋਣਾਂ। ਤਾਂ ਸਾਡੇ ਨਾਲ ਯਾਦਵਿੰਦਰ ਜੀ ਹੋਣੀ ਮੌਜੂਦ ਨੇ।
ਅੱਜ ਤੋਂ ਪਤਾ ਲੱਗ ਜਾਏਗਾ 543 ਸੀਟਾਂ ਦੇ ਉੱਤੇ ਸ਼ਾਮ ਨੂੰ ਆਉਣਗੇ ਐਗਜ਼ਿਟ ਪੋਲ ਤੇ ਪੰਜਾਬ ਦੀਆਂ 13 ਸੀਟਾਂ। pro punjab tv ਦੇ ਉੱਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਚੋਣ ਤੰਤਰ ਤੇ ਰਾਤ ਕਿੱਥੇ ਕਿੱਥੇ ਹੋਈ ਹਿੰਸਾ, ਕਿੱਥੇ ਕਿੱਥੇ ਚੱਲੀਆਂ ਗੋਲੀਆਂ, ਕਿੱਥੇ ਕਿੱਥੇ ਪਿਆ ਰੌਲਾ। ਲੁਧਿਆਣੇ 'ਚ ਵੀ ਤਕੜਾ ਰੌਲਾ ਪਿਆ ਰਾਤ 12 ਵਜੇ ਤੇ ਉਸ ਤੋਂ ਇਲਾਵਾ ਅਜਨਾਲਾ ਦੇ ਅੰਦਰ ਗੋਲੀ ਚੱਲੀ, ਇੱਕ ਆਪ ਆਗੂ ਦੀ ਮੌਤ ਹੋ ਗਈ। ਇਸ ਤੋਂ ਇਲਾਵਾ ਕਈ ਥਾਵਾਂ ਦੇ ਉੱਤੇ ਛੋਟੇ-ਮੋਟੇ ਝਗੜੇ ਦੇਖਣ ਨੂੰ ਮਿਲੇ ਨੇ। ਪਰ ਲੋਕਤੰਤਰ ਦੇ ਅੰਦਰ ਜਦੋਂ ਵੋਟਾਂ ਪੈਂਦੀਆਂ ਨੇ ਤਾਂ ਹਰ ਵਾਰ ਹੀ ਛੋਟੀਆਂ-ਮੋਟੀਆਂ ਘਟਨਾਵਾਂ ਜ਼ਰੂਰ ਹੁੰਦੀਆਂ ਨੇ। ਅਸੀਂ ਵੀ ਹੱਥ ਬੰਨ੍ਹ ਕੇ ਅਪੀਲ ਕਰਦੇ ਹਾਂ, ਹਿੰਸਾ ਦੀ ਘਟਨਾ ਜਾਂ ਇਸ ਤਰ੍ਹਾਂ ਦੀ ਲੜਾਈ ਨਹੀਂ ਹੋਣੀ ਚਾਹੀਦੀ ਜਿਹੜੀ ਹਿੰਸਾ 'ਚ ਤਬਦੀਲ ਹੋਵੇ। ਵੈਸੇ ਤੁਹਾਡੇ ਮਤਭੇਦ ਹੋ ਸਕਦੇ ਨੇ, ਇੱਕ ਦੂਜੇ ਨਾਲ ਬੋਲ ਬਲਈਆ ਹੋ ਸਕਦਾਗਾ, ਪਰ ਇਹ ਨਹੀਂ ਕਿ ਹਿੰਸਾ ਹੋਵੇ। ਮਾਝੇ ਦੇ ਅੰਦਰ ਜਿਵੇਂ ਅਕਸਰ ਦੇਖਿਆ ਜਾਂਦਾ ਗਗਨ, ਮਾਝੇ ਦੇ ਅੰਦਰ ਹਿੰਸਾ ਦੇਖਣ ਨੂੰ ਮਿਲੀ ਆ ਤੇ ਅਜਨਾਲਾ 'ਚ ਗੋਲੀ ਚੱਲੀ ਆ, 4 ਲੋਕ ਜ਼ਖਮੀ ਹੋਏ ਨੇ ਤੇ ਇੱਕ ਜਿਹੜੀ ਆਮ ਆਦਮੀ ਪਾਰਟੀ ਦੇ ਆਗੂ ਨੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਚੋਣਾਂ ਦੇ ਅੰਦਰ ਕਿਸ ਤਰ੍ਹਾਂ ਦਾ ਮਾਹੌਲ ਹੈ, ਇੰਡੀਆ ਵਰਸਸ ਐਨਡੀਏ ਪੂਰੇ ਦੇਸ਼ ਦੇ ਅੰਦਰ ਹੈ ਔਰ ਕਾਂਗਰਸ ਨੇ ਐਗਜ਼ਿਟ ਪੋਲ ਦਾ ਬਾਇਕਾਟ ਕਰ ਦਿੱਤਾ। ਸਾਡੇ ਸੋਰਸ ਦੱਸਦੇ ਨੇ ਐਗਜ਼ਿਟ ਪੋਲ ਜ਼ਿਆਦਾਤਰ ਪੀਐਮ ਮੋਦੀ ਜਾਂ ਬੀਜੇਪੀ ਦੇ ਪੱਖ ਚ ਆ ਰਹੇ ਨੇ ਜ਼ਿਆਦਾਤਰ ਐਗਜ਼ਿਟ ਪੋਲ, ਇਸੇ ਕਰਕੇ ਕਾਂਗਰਸ ਨੇ ਬਾਇਕਾਟ ਕੀਤਾ ਗਿਆ। ਇਸ ਤੋਂ ਇਲਾਵਾ ਵੱਖ-ਵੱਖ ਥਾਵਾਂ ਦੇ ਉੱਤੇ ਬੜੀ ਹੀ ਇੰਟਰਸਟਿੰਗ ਆ, ਸਾਊਥ ਵੈਸਟ ਨਾਰਥ ਈਸਟ, ਇਹ ਦੇਸ਼ ਦੀ ਰਾਜਨੀਤੀ ਚਾਰਾਂ ਕੋਨਿਆਂ 'ਚ ਚਾਰ ਤਰ੍ਹਾਂ ਦੀ ਹੈ ਤੇ ਚਾਰਾਂ ਥਾਵਾਂ ਦੇ ਉੱਤੇ ਵੱਖਰੇ ਵੱਖਰੇ ਕੰਬੀਨੇਸ਼ਨ ਨੇ। ਨਾਰਥ ਦੇ ਅੰਦਰ ਜਾਂ ਜਿਹੜੀ ਕਾਓ ਬੈਲਟ ਹੈਗੀ ਇਹਦੇ ਅੰਦਰ ਇੱਕ ਵੱਖਰੀ ਤਰ੍ਹਾਂ ਦਾ ਮਾਹੌਲ ਹੈ, ਸਾਊਥ ਦੇ ਅੰਦਰ ਵੱਖਰੀ ਤਰ੍ਹਾਂ ਦਾ ਮਾਹੌਲ ਆ, ਨਾਰਥ ਈਸਟ 'ਚ ਵੱਖਰੀ ਤਰ੍ਹਾਂ ਦਾ ਤੇ ਦੂਜੇ ਪਾਸੇ ਰਾਜਸਥਾਨ ਵਗੈਰਾ ਦੇ ਇਲਾਕੇ ਦੇ ਅੰਦਰ ਵੱਖਰੀ ਤਰ੍ਹਾਂ ਦਾ ਮਾਹੌਲ ਹੈ।
ਪਰ ਨਜ਼ਰਾਂ ਸਭ ਦੀਆਂ ਪੰਜਾਬ ਦੇ ਉੱਤੇ ਨੇ। ਪੰਜਾਬ ਦੇ ਉੱਤੇ ਨਜ਼ਰਾਂ ਇਸ ਕਰਕੇ ਨੇ ਕਿ ਬਾਕੀ ਥਾਵਾਂ ਦੇ ਉੱਤੇ ਕਿੱਥੇ ਇੰਡੀਆ ਅਲਾਈਅੰਸ ਹੈ, ਕਿੱਥੇ ਆਪਸ ਦੇ ਵਿੱਚ ਮਿਲ ਕੇ ਚੋਣ ਲੜ ਰਹੇ ਨੇ, ਪਰ ਇਹ ਪੰਜਾਬ ਦੀ ਆਪਾਂ ਗੱਲ ਕਰੀਏ ਤਾਂ ਵੱਖੋ ਵੱਖ ਹੋ ਕੇ ਚੋਣ ਲੜੀ ਜਾ ਰਹੀ ਹੈ। ਕਈ ਥਾਵਾਂ ਦੇ ਉੱਤੇ 4 ਕਾਰਨਰ ਹੈ, ਕਈ ਥਾਵਾਂ ਦੇ ਉੱਤੇ 5 ਕਾਰਨਰ ਹੈ। ਔਰ ਸਭ ਤੋਂ ਪਹਿਲਾਂ ਅਪੀਲ pro punjab TV ਦੀ ਇਹੀ ਰਹੂਗੀ ਕਿ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਨਾ ਹੈ।
ਵੋਟ ਪਾਉਣ
ਵੋਟ ਵੱਧ ਤੋਂ ਵੱਧ ਤੁਸੀਂ ਪਾ ਕੇ ਆਪਣੇ ਪਰਿਵਾਰ ਨਾਲ ਜ਼ਰੂਰ ਜਾਇਓ, ਕਿਉਂਕਿ ਮੌਸਮ ਹਾਲਾਂਕਿ ਹੁਣ ਤਾਂ ਠੰਡਾ ਹੀ ਹੈ, ਸਵੇਰ ਸਵੇਰ ਦੇ ਟਾਈਮ ਦੇ ਵਿੱਚ ਤੁਸੀਂ ਜਾ ਕੇ ਆਪਣੀ ਵੋਟਾਂ ਭੁਗਤਾ ਸਕਦੇ ਹੋ। ਬਾਅਦ ਦੇ ਵਿੱਚ ਗਰਮੀ ਦਾ ਕਿਉਂਕਿ ਮੌਸਮ ਚੱਲ ਰਿਹਾ, ਪਰ ਪੰਜਾਬੀਆਂ ਨੂੰ ਫਰਕ ਕੋਈ ਨਹੀਂ ਪੈਂਦਾ, ਗਰਮੀ ਹੋਵੇ ਮੀਂਹ ਹੋਵੇ।
ਬਿਲਕੁਲ, ਪਰ ਹਾਲਾਂਕਿ 1 ਜੂਨ ਆ, ਕਾਫੀ ਜ਼ਿਆਦਾ ਗਰਮੀ ਹੈ, ਮੈਨੂੰ ਨਹੀਂ ਲੱਗਦਾ ਪਿੰਡਾਂ ਦੀ ਵੋਟ ਸ਼ਹਿਰਾਂ ਦੀ ਵੋਟ ਦੇ ਉੱਤੇ ਫਰਕ ਪੈ ਸਕਦਾ।
ਜੀ
ਪਿੰਡਾਂ ਦੀ ਵੋਟ ਘਟੇਗੀ, ਉਹਦੇ ਤੇ ਕੋਈ ਫਰਕ ਨਹੀਂ ਪਏਗਾ। ਆਪਾਂ ਪਿਛਲੀਆਂ ਚੋਣਾਂ ਵੀ ਦੇਖੇ ਨੇ, ਹਾਲਾਂਕਿ ਵੋਟ ਸ਼ੇਅਰ ਹਰ ਵਾਰ ਲੋਕ ਸਭਾ ਚੋਣਾਂ ਦੇ ਅੰਦਰ ਉਸ ਲੈਵਲ ਤੇ ਨਹੀਂ ਜਾਂਦਾ ਜਿੰਨਾ ਵਿਧਾਨ ਸਭਾ ਚੋਣਾਂ 'ਚ ਆਮ ਲੋਕਾਂ ਦਾ ਇੰਟਰਸਟ ਹੁੰਦਾ, ਕਿਉਂਕਿ ਵਿਧਾਨ ਸਭਾ ਚੋਣਾਂ 'ਚ ਮੁੱਦੇ ਵੀ ਸਥਾਨਕ ਹੁੰਦੇ ਨੇ, ਆਗੂ ਵੀ ਸਥਾਨਕ ਹੁੰਦੇ ਨੇ, ਚੋਣ ਵੀ ਸਥਾਨਕ ਹੁੰਦੀ, ਉਹਦਾ ਅਸਰ ਤੁਹਾਡੀ ਜ਼ਿੰਦਗੀ ਤੇ ਜ਼ਿਆਦਾ ਹੋਣਾ ਹੁੰਦਾ ਹੈ।
ਜੀ
ਲੋਕ ਸਭਾ ਚੋਣਾਂ ਕਿਉਂਕਿ ਦੇਸ਼ ਲਈ ਹੁੰਦੀਆਂ ਨੇ, ਤਾਂ ਲੋਕਾਂ ਨੂੰ ਲੱਗਦਾਗਾ ਕਿ ਸ਼ਾਇਦ ਇਹ ਤਾਂ ਦਿੱਲੀ ਵਾਲੀਆਂ ਚੋਣਾਂ ਨੇ।
ਜੀ
ਆਮ ਹੀ ਜੇ ਪਿੰਡਾਂ ਦੇ ਲੋਕਾਂ ਕੋਲੇ ਜਾਓਗੇ, ਉਹ ਕਹਿੰਦੇ ਇਹ ਤਾਂ ਦਿੱਲੀ ਵਾਲੀਆਂ ਚੋਣਾਂ ਨੇ। ਮੈਂ ਸਾਡੀ ਟੀਮ ਨੂੰ ਕਹੂੰਗਾ ਡਾਟਾ ਜ਼ਰੂਰ ਦਿਖਾਉਣਗੇ। ਇੱਕ ਵਾਰ ਅਸੀਂ ਡਾਟਾ ਡਿਸਕਸ ਕਰ ਦਿਆਂਗੇ ਕੀ ਕੀ ਹੋਇਆ ਸੀ ਪਿਛਲੀਆਂ ਦੋ ਚੋਣਾਂ ਦੇ ਅੰਦਰ ਔਰ ਕਿਸ ਤਰ੍ਹਾਂ ਦਾ ਮਾਹੌਲ ਸੀਗਾ, ਤੇ ਆਹ ਡਾਟਾ ਤੁਹਾਨੂੰ ਦਿਖਾਉਣੇ ਆਗੇ।
ਜੀ।
ਅੰਮ੍ਰਿਤਸਰ
ਤਾਂ ਅੰਮ੍ਰਿਤਸਰ ਲੋਕ ਸਭਾ ਸੀਟ ਦੀ ਗੱਲ ਕਰ ਲਈਏ ਔਰ ਅੰਮ੍ਰਿਤਸਰ ਦੇ ਅਸੀਂ ਉਮੀਦਵਾਰਾਂ ਦਾ ਵੀ ਜ਼ਿਕਰ ਕਰਾਂਗੇ, ਤਾਂ 2019 ਦੀਆਂ ਲੋਕ ਸਭਾ ਚੋਣਾਂ ਵਰਸਸ 2022 ਦੀਆਂ ਲੋਕ ਸਭਾ ਵਿਧਾਨ ਸਭਾ ਚੋਣਾਂ ਦਾ ਜੇਕਰ ਆਪਾਂ ਜ਼ਿਕਰ ਕਰੀਏ ਤਾਂ ਕਾਂਗਰਸ ਦਾ ਸਭ ਤੋਂ ਵੱਧ ਇੱਥੇ ਵੋਟ ਪਰਸੈਂਟੇਜ ਨਜ਼ਰ ਆ ਰਿਹਾ ਹੈ। ਗੁਰਜੀਤ ਔਜਲਾ ਮੌਜੂਦਾ ਐਮਪੀ ਵੀ ਨੇ, ਤਾਂ 51% ਜਿਹੜੀ ਹੈ ਉਹਨਾਂ ਨੂੰ ਜਿਹੜੀ ਹੈ ਉਹ ਵੋਟ ਪਰਸੈਂਟੇਜ ਪਈ ਸੀ।
51% ਲੈ ਕੇ ਗਏ ਸੀਗੇ।
ਔਰ
ਵਿਧਾਨ ਸਭਾ ਚੋਣਾਂ ਚੋਂ 24% ਰਹਿ ਗਏ। ਆਮ ਆਦਮੀ ਪਾਰਟੀ 33% ਲੈ ਕੇ ਗਈ ਸੀਗੀ ਲੋਕ ਸਭਾ ਦੇ ਅੰਦਰ ਔਰ ਵਿਧਾਨ ਸਭਾ ਦੇ ਅੰਦਰ ਆਮ ਆਦਮੀ ਪਾਰਟੀ 41% ਹੋ ਗਈ। ਸ਼੍ਰੋਮਣੀ ਅਕਾਲੀ ਦਲ 24% ਸੀ, ਸ਼੍ਰੋਮਣੀ ਅਕਾਲੀ ਬੀਜੇਪੀ ਹੈ ਜਿਹੜੀ ਉਹ 40% ਦੇ ਉੱਤੇ ਸੀ ਤੇ 5.3% ਦੇ ਉੱਤੇ। ਬਹੁਤ ਵੱਡਾ ਝਟਕਾ ਅੰਮ੍ਰਿਤਸਰ 'ਚ। ਅਗਲੀ ਸੀਟ ਕਹਾਂਗੇ ਅਸੀਂ। ਲਗਾਤਾਰ ਇੱਕ ਵਾਰ ਤੁਹਾਨੂੰ 13 ਦੀਆਂ 13 ਸੀਟਾਂ ਦਾ ਡਾਟਾ ਦਿਖਾਉਂਦੇ ਆਂਗੇ ਕੀ ਕੀ ਹੋਇਆ ਸੀ। ਅਨੰਦਪੁਰ ਸਾਹਿਬ ਤੇ ਕਾਂਗਰਸ ਜਿਹੜੀ ਆ 39.5% ਲੈ ਕੇ ਗਈ ਸੀਗੀ, 40% ਦੇ ਲਗਭਗ। 2019 ਚ ਕੈਪਟਨ ਸਾਹਿਬ ਦੀ ਅਗਵਾਈ ਸੀ ਇਹ, ਤੇ ਕੈਪਟਨ ਸਾਹਿਬ ਦਾ ਬੜਾ ਜ਼ਬਰਦਸਤ ਪ੍ਰਦਰਸ਼ਨ ਸੀ ਗਗਨ, ਜਦੋਂ ਲੱਗ ਨਹੀਂ ਰਿਹਾ ਸੀ।
ਜੀ
8 ਸੀਟਾਂ ਕੱਢਣੀਆਂ ਪੰਜਾਬ 'ਚ ਇੱਕ ਬਹੁਤ ਵੱਡੀ ਗੱਲ ਹੈ।
ਬਿਲਕੁਲ
8 ਸੀਟਾਂ ਅਗਰ ਇਸ ਟਾਈਮ ਕੋਈ ਕੱਢ ਜਾਂਦਾਗਾ, ਕਿਉਂਕਿ ਐਂਟੀ ਇਨਕੰਬੈਂਸੀ ਵੀ ਹੁੰਦੀ, ਜਿਹੜਾ ਸਰਕਾਰ 'ਚ ਹੁੰਦਾ ਉਹਦੇ ਖਿਲਾਫ ਐਂਟੀ ਇਨਕੰਬੈਂਸੀ ਹੁੰਦੀ ਆ, ਤਾਂ ਕੈਪਟਨ ਸਾਹਿਬ ਦੀ ਪਰਫਾਰਮੈਂਸ ਇਸੇ ਕਰਕੇ ਵਧੀਆ ਮੰਨੀ ਜਾਂਦੀ ਸੀ ਉਦੋਂ ਕਿ ਸ਼ਾਇਦ ਇਹ ਹੁਣ ਵੀ ਕਹਿੰਦੇ ਨੇ ਲੋਕ ਕਿ ਜੇ ਕੈਪਟਨ ਹੀ ਰਹਿੰਦੇ 2022 ਤੱਕ ਤਾਂ ਕਾਂਗਰਸ ਦਾ ਇੰਨਾ ਬੁਰਾ ਹਾਲ ਨਾ ਹੁੰਦਾ, ਕਿਉਂਕਿ ਉਹਨਾਂ ਦੀ ਕਮਾਂਡ ਸੀ ਕਾਂਗਰਸ ਤੇ।
ਜੀ, ਤਾਂ ਇੰਨਾ ਘਾਟਾ ਨਹੀਂ ਪੈਣਾ। ਬਿਲਕੁਲ
ਹੁਣ ਤਾਂ ਸਾਰੇ ਮੁੱਖ ਮੰਤਰੀ ਨੇ ਕਾਂਗਰਸ, ਤੁਸੀਂ ਦੇਖਦੇ ਹੋ ਕੈਪਟਨ ਨੂੰ ਲੀਡਰ ਮੰਨਦੇ ਸੀ।
ਜੀ,
2022 'ਚ 24% ਦੇ ਉੱਤੇ ਆ ਗਈ ਕਾਂਗਰਸ ਤੇ ਆਮ ਆਦਮੀ ਪਾਰਟੀ 4.9 ਤੋਂ ਵੱਧ ਕੇ ਅਨੰਦਪੁਰ 'ਚ 40% ਦੇ ਉੱਤੇ ਆ ਗਈ।
ਬਹੁਤ ਵੱਡਾ ਗੇਨ ਹੈ, ਬਹੁਤ ਵੱਡਾ ਗੇਨ।
ਬਹੁਤ ਵੱਡਾ ਗੇਨ ਆਮ ਆਦਮੀ ਪਾਰਟੀ ਨੇ ਬਾਈ ਸਾਰਿਆਂ ਥਾਵਾਂ ਦੇ ਉੱਤੇ ਕੀਤਾ ਸੀ। ਅਕਾਲੀ ਦਲ 35% ਤੇ 13%, ਬੀਜੇਪੀ 7% ਤੇ ਸੀ, ਬੀਐਸਪੀ 13% ਤੋਂ ਲੈ ਕੇ 3.78% ਦੇ ਉੱਤੇ ਆ ਗਈ, ਪਰ ਬੀਐਸਪੀ ਨੂੰ ਠੀਕ
ਇਹ ਗੱਠਜੋੜ ਵੀ ਸੀ ਇਹਨਾਂ ਦਾ, ਇਹ ਕਿਤੇ ਨਾ ਕਿਤੇ ਇਹਨਾਂ ਨੂੰ ਇਸ ਦਾ ਬੇਸ ਵੀ ਲਈ
ਅਨੰਦਪੁਰ ਸੀਟ ਬੀਜੇਪੀ ਲਈ, ਬੀਐਸਪੀ ਲਈ ਬੜੀ ਇੰਪੋਰਟੈਂਟ ਆ, ਕਿਉਂਕਿ ਕਾਂਸੀ ਰਾਮ ਵੀ ਇਸ ਸੀਟ ਤੋਂ ਐਮਪੀ ਰਹੇ ਨੇ ਤੇ ਇਹ ਸੀਟ ਆ ਜਿਹੜੀ ਬੜੀ ਇੰਪੋਰਟੈਂਟ ਸੀਟ ਆ ਗਈ ਤੇ ਇਸ ਸੀਟ ਦੇ ਉੱਤੇ ਦਲਿਤ ਕੰਸੋਲੀਡੇਸ਼ਨ ਹੁੰਦੀ ਹੈ। ਇੱਕੋ ਇੱਕ ਆਮ ਆਦਮੀ ਪਾਰਟੀ ਦਾ ਜਿਹੜਾ ਐਮਐਲਏ ਇਸ ਟਾਈਮ ਵਿਧਾਨ ਸਭਾ ਦੇ ਅੰਦਰ ਨਛੱਤਰ, ਡਾਕਟਰ ਨਛੱਤਰ, ਉਹ ਬਕਾਇਦਾ ਤੌਰ ਤੇ ਇਸੇ ਸੀਟ ਦੇ ਹਿੱਸੇ ਚ ਆਉਂਦੇ ਨੇ, ਯਾਨੀ ਉਹ ਨਵਾਂ ਸ਼ਹਿਰ ਤੋਂ ਐਮਐਲਏ ਨੇ।
ਜੀ, ਨਛੱਤਰ ਸਿੰਘ।
ਤਾਂ ਉਹ ਸਾਰੀਆਂ ਕਨਸਟੀਟਿਊਂਸੀਆਂ, 9 ਕਨਸਟੀਟਿਊਂਸੀਆਂ, ਇੱਕ ਇਹ ਉਹਨਾਂ ਦੀ ਕਨਸਟੀਟਿਊਂਸੀ। ਅਗਲੀ ਸੀਟ ਦੀ ਗੱਲ ਕਰਾਂਗੇ।
ਤਾਂ ਸੰਗਰੂਰ ਲੋਕ ਸਭਾ ਸੀਟ ਦੀ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਦਾ ਇਹ ਗੜ੍ਹ ਵੀ ਮੰਨੀ ਜਾਂਦੀ ਹੈ ਔਰ ਆਮ ਆਦਮੀ ਪਾਰਟੀ ਦੀ ਰਾਜਧਾਨੀ ਵੀ ਹੈ। ਤਾਂ ਕਾਂਗਰਸ ਨੂੰ 2019 ਲੋਕ ਸਭਾ ਚੋਣਾਂ ਦੇ ਵਿੱਚ 27% ਵੋਟ ਪਰਸੈਂਟੇਜ ਮਿਲਿਆ ਸੀ। 22 ਦੀਆਂ ਵਿਧਾਨ ਸਭਾ ਚੋਣਾਂ ਦੀ ਗੱਲ ਕਰ ਲਈਏ ਤਾਂ ਇਹ ਵਿਧਾਨ ਸਭਾ ਚੋਣਾਂ ਦੇ ਵਿੱਚ ਪਰਸੈਂਟੇਜ 18.26% ਰਿਹਾ ਔਰ 2023 ਦੀ ਜੇ ਆਪਾਂ ਜ਼ਿਮਨੀ ਚੋਣਾਂ ਦੀ ਗੱਲ ਕਰ ਲਈਏ ਤਾਂ 19 ਨਾਲੋਂ ਕਾਂਗਰਸ ਨੂੰ 23 ਦੇ ਵਿੱਚ 11% ਜੋ ਹੈ ਉਹ ਵੋਟ ਪਰਸੈਂਟੇਜ ਮਿਲਿਆ, ਯਾਨੀ ਕਿ ਵੋਟ ਪਰਸੈਂਟੇਜ ਸੰਗਰੂਰ ਸੀਟ ਦੇ ਉੱਤੇ ਘੱਟ ਹੋਇਆ। ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਉਦੋਂ ਸੀਐਮ ਭਗਵੰਤ ਮਾਨ ਹੋਣੀ ਜਿਹੜੇ ਸੀ ਉਹ ਇੱਥੋਂ ਦੇ ਐਮਪੀ ਸਨ ਔਰ 37% ਯਾਨੀ ਕਿ ਆਪਾਂ ਕਹਿ ਸਕਦੇ ਹਾਂ 38 ਦੇ ਫੀਸਦ ਜਿਹੜੀ ਹੈ ਉਹਨਾਂ ਨੂੰ ਵੋਟ ਪਰਸੈਂਟੇਜ ਮਿਲੀ ਸੀ। 22 ਦੀ ਵਿਧਾਨ ਸਭਾ 'ਚ ਬਹੁਤ ਗੇਨ ਜੋ ਹੈ ਉਹ ਸੰਗਰੂਰ ਦੇ ਵਿੱਚ ਵੀ ਹੁੰਦਾ ਹੈ, 49% ਉਹਨਾਂ ਨੂੰ ਮਿਲਦਾ ਹੈ ਔਰ 23 ਦੇ ਵਿੱਚ 34% ਰਹਿ ਜਾਂਦਾ ਹੈ। ਆਮ ਆਦਮੀ ਪਾਰਟੀ ਦਾ ਵੋਟ ਪਰਸੈਂਟੇਜ ਇਧਰ ਨਾਲੋਂ ਜ਼ਰੂਰ ਘਟਦਾ ਹੈ ਔਰ ਸਿਮਰਨਜੀਤ ਸਿੰਘ ਮਾਨ ਹੋਣੀ ਜਿਹੜੇ ਨੇ ਉਹ ਚੋਣ ਜਿੱਤ ਜਾਂਦੇ ਨੇ। ਤਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਤਾਂ 4.3% ਜਿਹੜਾ ਹੈ ਇਹਨਾਂ ਨੂੰ 2019 ਦੀ ਜਾਂ ਲੋਕ ਸਭਾ ਚੋਣਾਂ ਦੇ ਵਿੱਚ ਵੋਟ ਪਰਸੈਂਟੇਜ ਮਿਲਿਆ। 2022 ਦੀ ਗੱਲ ਕਰ ਲਈਏ ਤਾਂ 7.24% ਜੋ ਹੈ ਉਹਨਾਂ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ ਮਿਲਦਾ ਹੈ ਔਰ 23 ਦੀਆਂ ਜਿਹੜੀਆਂ ਜ਼ਿਮਨੀ ਚੋਣਾਂ ਹੁੰਦੀਆਂ ਨੇ ਇੱਥੇ ਇਹਨਾਂ ਦਾ ਵੋਟ ਪਰਸੈਂਟੇਜ ਜਿਹੜਾ ਹੈ ਉਹ 19 ਨਾਲੋਂ ਕਾਫੀ ਜ਼ਿਆਦਾ ਵੱਧ ਹੈ। ਬੀਜੇਪੀ ਦੀ ਗੱਲ ਕਰ ਲਈਏ ਤਾਂ 6% ਦੇ ਉੱਤੇ ਸੀ ਔਰ ਵਿਧਾਨ ਸਭਾ ਦੀ ਚੋਣਾਂ ਦੀ ਗੱਲ ਕਰ ਲਈਏ ਤਾਂ 9% ਜਿਹੜੀਆਂ ਉਹਨਾਂ ਨੂੰ ਇੱਥੇ ਵੋਟ ਪਰਸੈਂਟੇਜ ਮਿਲਦੀ ਹੈ।
ਸੰਗਰੂਰ ਸੀਟ ਉਹ ਸੀਟ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਰਾਜਧਾਨੀ ਮੰਨੀ ਜਾਂਦੀ ਹੈ ਤੇ ਜ਼ਿਮਨੀ ਚੋਣ 'ਚ ਆਮ ਆਦਮੀ ਪਾਰਟੀ ਨੂੰ ਝਟਕਾ ਵੀ ਲੱਗ ਗਿਆ ਸੀ।
ਜੀ
ਤਾਂ ਸੰਗਰੂਰ ਜੇ ਮਾਲਵੇ ਦਾ ਮੈਂ ਕਹਾਂ ਮਾਲਵੇ ਦਾ ਐਪੀਸੈਂਟਰ, ਜਿਵੇਂ ਭੁਚਾਲ ਦੇ ਅੰਦਰ ਐਪੀਸੈਂਟਰ ਹੁੰਦਾ ਨਾ, ਮਾਲਵੇ ਦਾ ਜੇ ਪੋਲੀਟੀਕਲ ਐਪੀਸੈਂਟਰ ਆ ਉਹ ਸੰਗਰੂਰ ਹੈ।
ਜੀ ਜ਼ਰੂਰ
ਜੋ ਸੰਗਰੂਰ ਹੋਣਾ ਗਗਨ, ਉਹਦੇ ਨਾਲ ਪੂਰੀ ਹਵਾ ਬਦਲਦੀ ਹੈ।
ਬਿਲਕੁਲ
ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਦੀ ਹਵਾ ਸੰਗਰੂਰ ਤੋਂ ਬਦਲੀ। ਜਦੋਂ 2014 ਚ ਸੀਐਮ ਮਾਨ ਜਿੱਤੇ, ਜਦੋਂ ਮੋਦੀ ਦੀ ਹਨੇਰੀ ਚ ਆਮ ਆਦਮੀ ਪਾਰਟੀ ਨੂੰ ਇੱਕ ਵੀ ਸੀਟ ਨਹੀਂ ਆਈ, ਉਦੋਂ ਵੀ 2019 ਚ ਇੱਕੋ ਐਮਪੀ ਆਮ ਆਦਮੀ ਪਾਰਟੀ ਦਾ 19 ਚ ਸੰਗਰੂਰ ਵਾਲਿਆਂ ਨੇ ਬਣਾਇਆ ਸੀ।
ਜੀ।
ਤਾਂ ਸੰਗਰੂਰ ਇੱਕ ਪੋਲੀਟੀਕਲ ਐਪੀਸੈਂਟਰ ਹੈਗਾ
ਔਰ ਪਿਛਲੇ ਜੇ 6 ਨਤੀਜਿਆਂ ਦੀ ਗੱਲ ਕਰ ਲਈਏ ਤਾਂ ਹਮੇਸ਼ਾ ਇੱਥੇ ਸੱਤਾ ਤੋਂ ਉਲਟੀ ਜਿਹੜੇ ਉਮੀਦਵਾਰ ਨੇ ਜਿੱਤਦੇ ਹੋਏ ਨਜ਼ਰ ਆਏ ਨੇ। ਤੁਸੀਂ ਵੀ ਹਾਂ
ਔਰ ਬਹੁਤ ਇਮੋਸ਼ਨਲ ਇਲਾਕਾ, ਬਹੁਤ ਹੀ ਇਮੋਸ਼ਨਲ ਮੂਵ ਹੋਣ ਵਾਲਾ। ਮੈਂ ਕਹੂੰਗਾ ਪੰਜਾਬ ਦੇ ਜਿਹੜੇ ਸਭ ਤੋਂ ਇਮੋਸ਼ਨਲ ਇਲਾਕੇ ਨੇ ਸੰਗਰੂਰ, ਬਰਨਾਲਾ ਤੇ ਮਾਨਸਾ, ਇਹ ਏਰੀਆ ਜਿਹੜਾ ਪੰਜਾਬ ਦਾ ਬਹੁਤ ਇਮੋਸ਼ਨਲ ਏਰੀਆ, ਮਤਲਬ ਕੋਈ ਇਹਨਾਂ ਨੇ ਇਹ ਨਹੀਂ ਦੇਖਣਾ, ਬਹੁਤ ਹੀ ਬਹੁਤ ਭਾਵੁਕ ਹੋ ਕੇ ਵੋਟ ਦਿੰਦੇ ਨੇ, ਯਾਨੀ ਰੈਸ਼ਨਲ ਘੱਟ ਨੇ, ਭਾਵੁਕ ਹੋ ਕੇ।
ਜੀ
ਇਹ ਨਹੀਂ ਮੈਂ ਕਹਿੰਦਾ ਬਾਕੀ ਇਸ਼ੂ 'ਚ ਰੈਸ਼ਨਲ ਨਹੀਂ ਹੈਗੇ।
ਜੀ
ਚੋਣਾਂ ਵੇਲੇ ਜਦੋਂ ਮਾਹੌਲ ਬਣਦਾ, ਜਿਵੇਂ ਇਹਨਾਂ ਬਾਰੇ ਕਿਹਾ ਜਾਂਦਾ, ਹਰਾਉਣ ਲਈ ਵੋਟ ਦਿੰਦੇ ਨੇ, ਜਿਤਾਉਣ ਲਈ ਨਹੀਂ ਦਿੰਦੇ।
ਧੌਣ ਚੋਂ ਕਿੱਲਾ ਕੱਢਣ ਲਈ ਆਪਾਂ ਜਿਵੇਂ ਜ਼ਿਕਰ ਕਰਦੇ ਹਾਂ।
ਅਗਲੀ ਸੀਟ ਦੇ ਉੱਤੇ ਆਵਾਂਗੇ, ਅਗਲੀ ਸੀਟ ਦੇ ਉੱਤੇ ਆਵਾਂਗੇ।
ਤਾਂ ਖਡੂਰ ਸਾਹਿਬ
ਅਗਲੀ ਸੀਟ ਦੇ ਉੱਤੇ ਆਉਣੇ ਆ ਕਿ ਖਡੂਰ ਸਾਹਿਬ ਸੀਟ ਬਹੁਤ ਹੀ ਇੰਟਰਸਟਿੰਗ ਸੀਟ ਬਣੀ ਪਈ ਹੈ। ਇਹ ਸਾਰੇ ਕੰਬੀਨੇਸ਼ਨ ਫੇਲ ਹੋ ਜਾਣਗੇ ਕਿਉਂਕਿ ਇਹ ਪਰਸੈਂਟੇਜਾਂ ਦਾ ਕੋਈ ਮੀਨਿੰਗ ਸਾਰੀਆਂ ਹੀ ਪਾਰਟੀਆਂ ਤਕਰੀਬਨ ਮੰਨ ਰਹੀਆਂ। ਸ਼ਸ਼ੀ ਥਰੂਰ ਵਰਗੇ ਵੱਡੇ ਲੀਡਰ ਮੇਰੇ ਇੰਟਰਵਿਊ 'ਚ ਕਹੇਂਗੇ, ਕਹਿੰਦੇ ਹਾਂ ਹਾਂ ਮੈंने ਅੰਮ੍ਰਿਤਪਾਲ ਕੇ ਬਾਰੇ ਮੇਂ ਸੁਨਾ ਹੈ, ਸੁਨਾ ਉਸਕਾ ਬਹੁਤ ਮਾਹੌਲ ਹੈ, ਪਰ ਇਹ ਉਹਨਾਂ ਨੂੰ ਲੱਗਿਆ ਵੀ ਮੇਰੇ ਲਈ ਦੁੱਖ ਦੀ ਗੱਲ ਹੈਗਾ ਕਿ ਇਸ ਤਰ੍ਹਾਂ ਦੇ ਬੰਦੇ ਦਾ ਕਾਂਗਰਸ ਦੀ ਇੱਕ ਪੋਜੀਸ਼ਨ ਆ, ਪਰ ਇੰਟਰਸਟਿੰਗ ਆ ਕਿ ਸ਼ਸ਼ੀ ਥਰੂਰ ਵਰਗਾ ਬੰਦਾ ਵੀ ਜਾਣ ਰਿਹਾ ਅੰਮ੍ਰਿਤਪਾਲ ਨੂੰ, ਇਹ ਵੱਡੀ ਗੱਲ ਹੈ।
ਜੀ ਜੀ ਮੈਨੂੰ ਲੱਗਦਾ ਪੰਜਾਬ 'ਚ ਬਿਲਕੁਲ, ਪੂਰੇ ਦੇਸ਼ ਦੀ ਨਜ਼ਰਾਂ ਖਡੂਰ ਸਾਹਿਬ ਸੀਟ ਦੇ ਉੱਤੇ ਨੇ ਕਿ ਖਡੂਰ ਸਾਹਿਬ ਸੀਟ ਤੋਂ ਨਤੀਜੇ ਕੀ ਨਿਕਲਣਗੇ। ਯਾਦਵਿੰਦਰ ਜੀ, ਤੁਸੀਂ ਜੇ ਕਿਤੇ ਜਾਂਦੇ ਹੋ, ਤੁਹਾਨੂੰ ਕੋਈ ਅਫਸਰ ਮਿਲਦੇ ਨੇ, ਕੋਈ ਵੱਡੇ ਲੀਡਰ ਮਿਲਦੇ ਨੇ, ਉਹਨਾਂ ਦਾ ਪਹਿਲਾ ਸਵਾਲ ਇਹੀ ਹੁੰਦਾ ਕਿ ਖਡੂਰ ਸਾਹਿਬ ਸੀਟ ਦਾ ਕੀ ਬਣ ਰਿਹਾ।
ਖਡੂਰ ਔਰ ਮੋਸਟਲੀ ਖਡੂਰ ਸਾਹਿਬ ਬਾਰੇ ਤਕਰੀਬਨ ਜਿੱਤਣਾ ਹਾਰਨਾ ਕੀ ਨੇ ਸਾਨੂੰ ਨਹੀਂ ਪਤਾ। ਮੋਸਟਲੀ ਇਹ ਕਹਿ ਦਿੰਦੇ ਹੈਗੇ ਕਿ ਜੀ ਅੰਮ੍ਰਿਤਪਾਲ ਅੱਗੇ ਚੱਲ ਰਿਹਾ। ਸ਼ਸ਼ੀ ਥਰੂਰ ਇੰਟਰਵਿਊ ਚ ਬੋਲੇ ਕਿ मैंने सुना है ਅੰਮ੍ਰਿਤਪਾਲ ਬਹੁਤ आगे जा रहा है।
ਅੱਗੇ ਚੱਲ ਰਿਹਾ ਹੈ।
ਤਾਂ ਹੁਣ ਇਹ ਗੱਲਾਂ ਸੁਣੀਆਂ ਸੁਣਾਈਆਂ, ਜਿਹੜੀ ਮਾਊਥ ਪਬਲਿਸਿਟੀ ਹੈ ਅੰਮ੍ਰਿਤਪਾਲ ਦੀ, ਉਹ ਬਹੁਤ ਵੱਡੀ ਹੋ ਚੁੱਕੀ ਹੈ।
ਜੀ
ਉਹ ਕਿਉਂ ਹੋਈ ਹੈ, ਉਹਦੇ ਪਿੱਛੇ ਕੀ ਮਾਹੌਲ ਹੈ, ਕੀ ਸਟ੍ਰੈਟਜੀ ਹੈ, ਕੀ ਕਾਰਨ ਨੇ, ਇਹ ਤਾਂ ਐਕਸਪਲੇਨ ਹੋਏਗਾ ਜਦੋਂ ਰਿਜ਼ਲਟ ਆਉਣਗੇ 4 ਨੂੰ।
ਜੀ
ਪਰ ਇਹ ਵੈਸੇ ਅਸੀਂ ਕੰਬੀਨੇਸ਼ਨ ਦਿਖਾ ਦਿੰਦੇ ਆ, ਪਰ ਇਹਨਾਂ ਦਾ ਕੋਈ, ਮੈਂ ਤਾਂ ਕਹਿਣਾ, ਇਸ ਪਰਸੈਂਟੇਜ ਦਾ ਕੋਈ ਮੀਨਿੰਗ ਨਹੀਂ ਰਹੇਗਾ ਮੈਨੂੰ ਲੱਗਦਾ, ਕਿਉਂਕਿ ਅੰਮ੍ਰਿਤਪਾਲ ਜਿੱਤੇ ਜਾਂ ਹਾਰੇ, ਵੋਟ ਸ਼ੇਅਰ ਉਹਦਾ ਬਹੁਤ ਤਕੜਾ ਹੋਊਗਾ।
ਜੀ, ਬਹੁਤ ਬਹੁਤ ਜ਼ਿਆਦਾ ਹੋਊਗਾ।
ਵੋਟ ਸ਼ੇਅਰ ਬਹੁਤ ਤਕੜਾ ਹੋਊ। ਹੋ ਸਕਦਾ ਅੰਮ੍ਰਿਤਪਾਲ ਹਾਰ ਜੇ, ਹੋ ਸਕਦਾ ਜਿੱਤੇ, ਪਰ ਉਹਦਾ ਵੋਟ ਸ਼ੇਅਰ ਬਹੁਤ ਤਕੜਾ ਹੋਊਗਾ, ਕਿਉਂਕਿ ਇਹਨਾਂ ਦਾ ਇਸ ਕਰਕੇ ਮੀਨਿੰਗ ਨਹੀਂ ਰਹੇਗਾ। ਕਾਂਗਰਸ ਫਿਰ ਵੀ ਅਸੀਂ ਦੱਸ ਦਿੰਦੇ ਹਾਂ ਫਾਰਮਲੀ ਤੁਹਾਨੂੰ, 43% ਤੇ ਰਹੀ ਵਿਧਾਨ ਸਭਾ 'ਚ, ਜਿਹੜੀਆਂ 22 ਦੀਆਂ 24 ਚ ਰਹੀ, 24 ਤੇ ਰਹੀ। ਆਮ ਆਦਮੀ ਪਾਰਟੀ 1.3% ਸਿਰਫ ਪਿਆ ਸੀਗਾ। ਇਸ ਵਾਰ ਲਾਲਜੀਤ ਭੁੱਲਰ ਲੜ ਰਹੇ ਨੇ, ਵੋਟ ਸ਼ੇਅਰ ਤਾਂ ਵਧੇਗੀ ਵਧੇਗਾ।
ਜੀ,
22 ਚ 39% ਲੈ ਗਈ ਆਮ ਆਦਮੀ ਪਾਰਟੀ, ਅਕਾਲੀ ਦਲ 30 ਤੇ ਸੀ ਤੇ 22 ਚ 24% ਦੇ ਉੱਤੇ ਆ ਗਿਆ ਔਰ ਬੀਜੇਪੀ ਜਿਹੜੀ ਆ ਉਹ 0.70, ਯਾਨੀ ਬਹੁਤ ਹੀ ਕਮਜ਼ੋਰ ਹੈ ਇਸ ਇਲਾਕੇ 'ਚ। ਇਹ ਪੰਥਕ ਇਲਾਕਾ ਮੰਨਿਆ ਜਾਂਦਾ ਖਡੂਰ ਸਾਹਿਬ 'ਚ।
ਖਡੂਰ ਸਾਹਿਬ।
ਸ਼ਹਿਰੀ ਇਲਾਕੇ ਬਹੁਤ ਘੱਟ ਨੇ, ਪੇਂਡੂ ਹਲਕਾ ਇਹ, ਪਿੰਡ ਜ਼ਿਆਦਾ ਨੇ, ਸ਼ਹਿਰ ਘੱਟ ਨੇ, ਕਿਉਂਕਿ ਜਿੱਥੇ ਸ਼ਹਿਰ ਨੇ ਬੀਜੇਪੀ ਦਾ ਆਧਾਰ ਆਮ ਤੌਰ ਤੇ ਉੱਥੇ ਰਿਹਾ।
ਜੀ,
ਸ਼ਹਿਰਾਂ 'ਚ ਬੀਜੇਪੀ ਲੜ ਰਹੀ ਹੈ, ਪਿੰਡਾਂ 'ਚੋਂ ਅਕਾਲੀ ਦਲ ਲੜਦਾ ਰਿਹਾ।
ਬਿਲਕੁਲ। ਅਗਲੀ ਸੀਟ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਲੋਕ ਸਭਾ ਸੀਟ ਦੀ ਗੱਲ ਕਰ ਲਈਏ ਤਾਂ ਮਾਝੇ ਵਾਲਿਆਂ ਦੀ ਜੇ ਆਪਾਂ ਤਸਵੀਰ ਵੇਖਣ ਦੀ ਕੋਸ਼ਿਸ਼ ਕਰੀਏ ਤਾਂ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ 43% ਕਾਂਗਰਸ ਦੇ ਕੋਲ ਵੋਟ ਪਰਸੈਂਟੇਜ ਸੀ, ਆਮ ਆਦਮੀ ਪਾਰਟੀ ਦੇ ਕੋਲ 2% ਵੋਟ ਪਰਸੈਂਟੇਜ ਸੀ ਔਰ ਵਿਧਾਨ ਸਭਾ ਚੋਣਾਂ ਦੇ ਵਿੱਚ ਇੱਥੋਂ ਮਾਝੇ ਜੋ ਖਾਸ ਤੌਰ ਦੇ ਉੱਤੇ ਗੁਰਦਾਸਪੁਰ ਦੇ ਆਪਾਂ ਕਨਸਟੀਟਿਊਂਸੀ ਦੀ ਗੱਲ ਕਰ ਲਈਏ ਤਾਂ 6 ਸੀਟਾਂ ਕਾਂਗਰਸ ਲੈ ਕੇ ਜਾਂਦੀ ਹੈ ਇੱਥੇ। ਇਹ ਖਾਸ ਤੌਰ ਦੇ ਉੱਤੇ ਜੇ ਆਪਾਂ ਆਪ ਦੀ ਵੇਵ ਦੀ ਗੱਲ ਕਰ ਲਈਏ, ਜਦੋਂ ਆਪ ਦੀ ਵੇਵ ਸੀ ਤਾਂ ਇੱਥੋਂ ਦੀ 6 ਸੀਟਾਂ ਜਿਹੜੀ ਆ ਕਾਂਗਰਸ ਜਿੱਤ ਹਾਸਲ ਕਰਦੀ ਹੈ, ਇੱਕ ਸੀਟ ਆਮ ਆਦਮੀ ਪਾਰਟੀ ਨੂੰ ਆਉਂਦੀ ਹੈ ਔਰ ਇੱਕ ਸੀਟ ਬੀਜੇਪੀ ਇੱਥੋਂ ਦੀ ਜਿੱਤ ਹਾਸਲ ਕਰਦੀ ਹੈ। ਤਾਂ ਉਸ ਵੇਵ ਦੇ ਮਾਹੌਲ ਦੇ ਵਿੱਚ ਇਸ ਵਾਰ ਗੁਰਦਾਸਪੁਰ ਦੇ ਵਿੱਚ ਕਿਹੋ ਜਿਹੀ ਤਸਵੀਰ ਰਹਿੰਦੀ ਹੈ, ਕਿਹੋ ਜਿਹੇ ਡਾਇਮੈਂਸ਼ਨਸ ਰਹਿੰਦੇ ਨੇ, ਉਹ ਖਾਸ ਤੌਰ ਤੇ ਤੁਹਾਨੂੰ ਦੇਖਣ ਵਾਲੀ ਗੱਲ ਰਹੂਗੀ। ਪਰ ਗੁਰਦਾਸਪੁਰ ਦੇ ਵਿੱਚ ਜੋ ਬੀਜੇਪੀ ਵੀ ਆਪਣਾ ਗੜ੍ਹ ਕਲੇਮ ਕਰਦੀ ਹੈ, ਪਠਾਨਕੋਟ, ਸੁਜਾਨਪੁਰ, ਭੋਆ ਵਾਲੇ ਇਲਾਕਿਆਂ ਦੀ ਗੱਲ ਕਰ ਲਈਏ, ਬੀਜੇਪੀ ਦਾ ਵੋਟ ਪਰਸੈਂਟੇਜ ਉੱਥੇ ਕਾਫੀ ਜ਼ਿਆਦਾ ਹਾਈ ਰਹਿੰਦਾ ਹੈ। ਤਾਂ ਗੁਰਦਾਸਪੁਰ ਦੇ ਵਿੱਚ ਕਿਹੋ ਜਿਹੇ ਸਮੀਕਰਨ ਰਹਿੰਦੇ ਨੇ, ਉਹ ਵੇਖਣ ਵਾਲੀ ਗੱਲ ਰਹੂਗੀ। ਅਗਲੀ ਸੀਟ ਦੀ ਗੱਲ ਕਰਦੇ ਹਾਂ ਤਾਂ ਜਲੰਧਰ ਲੋਕ ਸਭਾ ਸੀਟ, ਬਹੁਤ ਇੰਟਰਸਟਿੰਗ ਮੈਚ, ਬਹੁਤ ਇੰਟਰਸਟਿੰਗ ਸੀਟ।
ਸਭ ਤੋਂ ਇੰਟਰਸਟਿੰਗ, ਕਿਉਂਕਿ ਰਿੰਕੂ ਉੱਥੇ ਸਭ ਤੋਂ ਜ਼ਿਆਦਾ ਤਬਦੀਲੀਆਂ ਮੈਨੂੰ ਲੱਗਦਾ ਜਲੰਧਰ 'ਚ ਹੋਈਆਂ।
ਜੀ, ਰਿੰਕੂ ਬੀਜੇਪੀ ਚਲੇ ਗਏ, ਟੀਨੂ ਹੋਣੀ ਆ ਗਏ ਆਪ ਚ, ਮਹਿੰਦਰ ਕੇਪੀ ਕਾਂਗਰਸ ਵਾਲੇ ਚਲੇ ਗਏ ਅਕਾਲੀ ਦਲ ਦੇ ਵਿੱਚ।
ਸਭ ਤੋਂ ਜ਼ਿਆਦਾ ਰਿੰਕੂ ਹੋਰੀ ਚਲੇ ਗਏ ਬੀਜੇਪੀ 'ਚ ਔਰ ਟੀਨੂ ਹੋਰੀ ਆ ਗਏ ਆਪ। ਤਾਂ ਮੈਨੂੰ ਲੱਗਦਾ ਸਭ ਇਹੀ ਸੀਟ ਹੋਊ ਕਿ
ਕੱਲੇ ਚੰਨੀ ਕਲੇਮ ਕਰਦੇ ਕਿ ਮੈਂ ਆਪਣੀ ਓਰੀਜਨਲ ਪਾਰਟੀ ਦਾ।
ਜਿੱਥੇ ਇੰਨੀ ਜ਼ਿਆਦਾ ਤਬਦੀਲੀਆਂ ਹੋਈਆਂ, ਇਹੀ ਪਾਰਟੀ ਹੋਏਗੀ, ਇਹੀ ਸੌਰੀ ਸੀਟ ਹੋਏਗੀ।
ਜੀ
ਪਰ ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ ਬਹੁਤ ਜ਼ਿਆਦਾ ਜ਼ਬਰਦਸਤ ਤਰੀਕੇ ਦੇ ਨਾਲ। ਕਾਂਗਰਸ 2019 ਚ 37% ਤੇ ਸੀ, 22 ਚ ਜਿਹੜੀ ਸੀਗੀ 32% ਤੇ, ਜ਼ਿਮਨੀ ਚੋਣ ਚ 27% ਦੇ ਉੱਤੇ ਰਹਿ ਗਈ ਸੀਗੀ। ਯਾਨੀ ਕਾਂਗਰਸ ਦਾ ਡਿਕਲਾਈਨ ਲਗਾਤਾਰ ਹੁੰਦਾ ਆਇਆ, ਹੁਣ ਡਿਕਲਾਈਨ ਹੋਏਗਾ ਜਾਂ ਅੱਗੇ ਜਾਏਗੀ। ਆਮ ਆਦਮੀ ਪਾਰਟੀ 2%, 2.49 ਯਾਨੀ 3% ਵੋਟ ਸੀਗਾ, 22 ਚ ਵੱਧ ਕੇ ਇਹਨਾਂ ਦਾ 28% ਹੋ ਗਿਆ ਤੇ 23 ਚ ਇਹਨਾਂ ਦਾ 34% ਵੋਟ ਬੈਂਕ ਹੋ ਗਿਆ।
ਸੰਤੋਖ ਚੌਧਰੀ ਵਾਲੀ ਜਿਹੜੀ ਜ਼ਿਮਨੀ ਚੋਣ ਹੋਈ, ਇੱਥੇ ਬਹੁਤ ਜ਼ਿਆਦਾ ਗੇਨ ਹੋਇਆ ਔਰ ਇਹ ਸਰਪ੍ਰਾਈਜ਼ਿੰਗ ਰਿਜ਼ਲਟ ਵੀ ਸੀ ਯਾਦਵਿੰਦਰ ਜੀ।
ਸਭ ਤੋਂ ਜ਼ਿਆਦਾ ਜਦੋਂ ਸੁਸ਼ੀਲ ਰਿੰਕੂ ਜਿੱਤ ਕੇ ਆਏ ਆਮ ਆਦਮੀ ਪਾਰਟੀ ਵੱਲੋਂ ਉਦੋਂ।
ਇੱਕ ਇੱਕ ਮਹੀਨੇ ਚ ਐਮਪੀ ਬਣੇ ਨੇ ਇਹ।
ਅਕਾਲੀ ਦਲ ਦੇਖੋ 35% ਤੇ ਸੀਗਾ 19 ਚ ਤੇ 22 ਚ 20 ਤੇ ਰਹਿ ਗਿਆ ਤੇ ਹੁਣ 17% ਦੇ ਉੱਤੇ ਰਹਿ ਗਿਆ। ਬੀਜੇਪੀ 13% ਤੇ ਸੀ, ਬੀਜੇਪੀ ਨੇ ਆਪਣਾ ਵੋਟ ਸ਼ੇਅਰ ਵਧਾਇਆ, 22 ਚ ਬੀਜੇਪੀ 15 ਤੇ ਹੋ ਗਈ। ਇਹ ਡਾਟਾ ਜ਼ਿਆਦਾ ਜ਼ਿਮਨੀ ਚੋਣ 'ਚ ਵੀ ਬੀਜੇਪੀ ਦਾ ਕਾਫੀ ਜ਼ਿਆਦਾ, ਸ਼ਹਿਰ ਦੇ ਅੰਦਰ ਤਾਂ ਬੜੀ ਜ਼ਬਰਦਸਤ ਕੰਸੋਲੀਡੇਸ਼ਨ ਹੋਈ ਸੀ, ਦੋ ਤਿੰਨ ਸੀਟਾਂ ਦੇ ਉੱਤੇ ਬੀਜੇਪੀ ਜਿੱਤ ਗਈ ਸੀ।
ਜ਼ਿਮਨੀ ਚੋਣ ਚ ਵੀ, ਹਾਂ, ਜ਼ਿਮਨੀ ਚੋਣ ਚ ਵਧਿਆ ਸੀਗਾ। ਦੋ ਸੀਟਾਂ ਦੇ ਉੱਤੇ ਅਟਵਾਲ ਹੋਣੀ ਅੱਗੇ ਸੀਗੇ ਜੀ। ਤਾਂ ਪਟਿਆਲਾ ਲੋਕ ਸਭਾ ਸੀਟ ਦੀ ਗੱਲ ਕਰ ਲਈਏ ਤਾਂ ਇੱਥੇ ਵੀ ਇਸ ਵਾਰ ਇੰਟਰਸਟਿੰਗ ਮੈਚ ਵੇਖਣ ਨੂੰ ਮਿਲ ਰਿਹਾ, ਜਿੱਥੇ ਪਰਨੀਤ ਕੌਰ ਉਹਨਾਂ ਨੂੰ ਭਾਜਪਾ ਨੇ ਉਮੀਦਵਾਰ ਉਤਾਰਿਆ, ਕਾਂਗਰਸ ਤੋਂ ਖਾਸ ਤੌਰ ਦੇ ਉੱਤੇ ਧਰਮਵੀਰ ਗਾਂਧੀ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਨੇ ਔਰ ਡਾਕਟਰ ਬਲਬੀਰ ਸਿੰਘ ਹੋਣੀ ਨੇ।
ਅਗਲੀ ਸੀਟ
ਤਾਂ ਕਾਂਗਰਸ ਦਾ ਇਹ ਗੜ੍ਹ ਮੰਨਿਆ ਜਾਂਦਾ ਸੀ ਜਦੋਂ ਤੱਕ ਕੈਪਟਨ ਪਰਿਵਾਰ ਕਾਂਗਰਸ ਦੇ ਵਿੱਚ ਸੀ, ਤਾਂ ਕਾਂਗਰਸ ਦਾ ਗੜ੍ਹ ਸੀ ਔਰ ਪਰਨੀਤ ਕੌਰ ਹੋਣੀ ਜੋ ਸੀ ਉਹ 45% ਦੇ ਨਾਲ ਜਿਹੜੀ ਹੈ ਉਹ ਲੋਕ ਸਭਾ ਚੋਣਾਂ 'ਚ ਹਾਸਲ ਕਰਦੇ ਨੇ। ਵਿਧਾਨ ਸਭਾ ਦੇ ਵਿੱਚ ਤਾਂ ਜੋ ਆਪਾਂ ਗੱਲ ਕਰੀਏ ਪਟਿਆਲਾ ਦੀ ਤਾਂ ਪੂਰਾ ਇਹਨਾਂ ਨੇ ਮਹਿਲ ਹੀ ਹਿਲਾ ਦਿੱਤੇ ਆਮ ਆਦਮੀ ਪਾਰਟੀ ਨੇ। ਤਾਂ 4% ਤੋਂ ਇਹਨਾਂ ਨੇ ਬਹੁਤ ਗੇਨ ਕੀਤਾ 22 ਦੇ ਵਿੱਚ, ਵਿਧਾਨ ਸਭਾ 54 ਦੇ ਉੱਤੇ ਪਹੁੰਚ ਗਈ।
54%
ਔਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਤਾਂ 31 ਤੋਂ 21 ਇਹਨਾਂ ਦਾ ਵੋਟ ਪਰਸੈਂਟੇਜ ਜ਼ਰੂਰ ਘਟਿਆ, ਹਾਲਾਂਕਿ ਉਹ ਲੋਕ ਸਭਾ ਸੀ।
ਤੇ ਬੀਜੇਪੀ 6% ਦੇ ਉੱਤੇ ਰਹੀ ਹੈ 22 ਦੇ ਅੰਦਰ। ਤਾਂ ਬੀਜੇਪੀ ਦੇਖੋ ਇੱਥੇ ਕੀ ਕਰਦੇ ਆ, ਕਿਉਂਕਿ ਬੀਜੇਪੀ ਦੇ ਕੈਂਡੀਡੇਟ ਇਸ ਕਰਕੇ ਕਿਹਾ ਜਾ ਰਿਹਾ ਪਰਨੀਤ ਕੌਰ ਹੋਣ ਕਰਕੇ, ਪਰਨੀਤ ਕੌਰ ਦਾ ਕਾਂਗਰਸੀ ਕੈਂਪ 'ਚ ਵੀ ਪੈਨੀਟ੍ਰੇਸ਼ਨ ਹੈਗੀ ਆ।
ਜੀ।
ਜਿਹੜਾ ਕਾਂਗਰਸੀ ਕੈਂਪ ਆ ਉਹਨਾਂ ਦੇ ਕਲੋਜ਼ ਰਿਹਾ, ਗਾਂਧੀ ਦਾ ਵਿਰੋਧ ਕਰ ਰਿਹਾ ਉੱਥੇ ਕਾਂਗਰਸੀ ਕੈਂਪ। ਤੇ ਮੰਨਿਆ ਜਾ ਰਿਹਾ ਕਿ ਕੰਬੋਜ ਨੇ ਜਿਹੜੇ ਜਾਂ ਲਾਲ ਸਿੰਘ ਨੇ ਜਾਂ ਇਹ ਲੋਕ ਨੇ ਜਿਹੜੇ ਅੰਦਰ ਖਾਤੇ ਮਦਨ ਲਾਲ ਜਲਾਲਪੁਰ ਤਾਂ ਬਹੁਤ ਹੀ ਖਾਸ ਰਹੇ ਨੇ ਮਹਿਲ ਦੇ, ਤੁਹਾਨੂੰ ਪਤਾ ਮਹਾਰਾਣੀ ਪਰਨੀਤ ਕੌਰ ਦੇ ਬਹੁਤ ਹੀ ਖਾਸ ਰਹੇ ਨੇ।
ਜੀ। ਮਦਨ ਲਾਲ ਜਲਾਲਪੁਰ ਹੋ ਗਏ। ਜੀ ਜੀ
ਇਸ ਕਰਕੇ ਇਹ ਲੋਕ ਬਹੁਤ ਵੱਡੇ ਪੱਧਰ ਦੇ ਉੱਤੇ ਪੋਲਰਾਈਜ਼ ਹੋ ਸਕਦੇ ਨੇਗੇ ਜਾਂ ਅੰਦਰ ਖਾਤੇ ਜਿਹੜਾ ਗਾਂਧੀ ਨਾਲ ਵਿਰੋਧ ਚੱਲ ਰਿਹਾਗਾ VOTING ਦੂਜੇ ਪਾਸੇ ਕਰਵਾ ਸਕਦੇ ਨੇ, ਇਸ ਤਰ੍ਹਾਂ ਦੀ ਗੱਲ ਕਹੀ ਜਾ ਰਹੀ ਹੈ।
ਜੀ। ਵਸ ਸਕਦੇ ਨੇ ਕਈ ਜਾ ਰਹੇ
ਹਾਲਾਂਕਿ ਕਾਂਗਰਸ ਹਾਈਕਮਾਨ ਇੱਕ ਇੱਕ ਸੀਟ ਦੇ ਉੱਤੇ ਜਿਹੜੇ ਆਬਜ਼ਰਵਰ ਆਏ ਨੇ ਇਹਨਾਂ ਦੇ, ਹਰੀਸ਼ ਚੌਧਰੀ ਨੇ ਜਾਂ ਹੋਰ ਨੇ, ਉਹ ਬਹੁਤ ਜ਼ਿਆਦਾ ਧਿਆਨ ਰੱਖ ਰਹੇ ਨੇ ਕਿ ਇੰਟਰਨਲ ਕਨਫਲਿਕਟ ਨੇ ਜਿਹੜੇ ਉਹ ਕੰਮ ਨਾ ਕਰਨ, ਕਿਉਂਕਿ ਇੰਟਰਨਲ ਕਨਫਲਿਕਟ ਜੇ ਕੰਮ ਕਰਨਗੇ, ਰਾਹੁਲ ਗਾਂਧੀ ਦੀ ਇਸ ਟਾਈਮ ਜਾਨ ਤੇ ਬਣੀ ਹੋਈ ਹੈ ਜੇ ਆਪਾਂ ਕਹਿ ਦਈਏ, ਜੇ ਮੋਦੀ ਆ ਜਾਂਦੇ ਨੇ ਤਾਂ ਕਾਂਗਰਸ ਦੇ ਲਈ ਇਦੂੰ ਮਾੜਾ ਟਾਈਮ ਇਤਿਹਾਸ
ਜੀ ਜੀ
ਦੇ ਅੰਦਰ, ਕਾਂਗਰਸ ਦੀ ਪੂਰੀ ਹਿਸਟਰੀ ਦੇ ਅੰਦਰ ਜੇ ਬੀਜੇਪੀ ਆਉਂਦੀ ਆ ਤਾਂ ਉਹਨਾਂ ਲਈ ਇਦੂੰ ਮਾੜਾ ਟਾਈਮ ਜਿਹੜਾ ਉਹ ਮੰਨ ਰਹੇ ਨੇ, ਉਹਨਾਂ ਦੇ ਮੁਤਾਬਕ ਕੋਈ ਨਹੀਂ ਹੋਏਗਾ।
ਜੀ ਨਹੀਂ
ਇਹ ਕਰਕੇ ਰਾਹੁਲ ਗਾਂਧੀ ਕਹਿੰਦੇ ਆ ਜੇ ਮੋਦੀ ਆ ਗਏ ਦੇਸ਼ 'ਚ ਅੱਗ ਲੱਗ ਜਾਏਗੀ, ਉਹਨਾਂ ਦਾ ਇਹ ਬਿਆਨ ਹੈਗਾ।
ਸੰਵਿਧਾਨ ਕਹਿੰਦੇ ਖਤਮ ਹੋ ਜਾਣਾ। ਤਾਂ ਫਰੀਦਕੋਟ ਲੋਕ ਸਭਾ ਸੀਟ ਦੀ ਗੱਲ ਕਰ ਲਈਏ ਤਾਂ
ਇੱਥੇ ਵੀ ਇਹ ਸਾਰੇ ਕੰਬੀਨੇਸ਼ਨ ਫੇਲ ਹੁੰਦੇ ਨਜ਼ਰ ਆਉਣਗੇ। ਜਿਹੜੀ ਵੋਟ ਸ਼ੇਅਰ ਨੇ, ਅਸੀਂ ਤਾਂ ਕਹਿ ਰਹੇ ਹਾਂ, ਸਰਬਜੀਤ ਹਾਰਦੇ ਆ ਜਾਂ ਜਿੱਤਦੇ ਆ ਸਾਨੂੰ ਨਹੀਂ ਪਤਾ, ਪਰ ਵੋਟ ਸ਼ੇਅਰ ਉਹ ਤਕੜਾ ਲੈ ਕੇ ਜਾ ਰਹੇ ਨੇ।
ਜੀ ਬਿਲਕੁਲ।
ਕਿੰਨਾ ਲੈ ਕੇ ਜਾ ਰਹੇ ਨੇ ਇਹ ਵੀ ਨਹੀਂ ਸਾਨੂੰ ਪਤਾ, ਪਰ ਅਸੀਂ ਜਿੰਨਾ ਘੁੰਮ ਕੇ ਆਏ ਆ, ਗਗਨ ਵੀ, ਮੈਂ ਵੀ, ਅਸੀਂ ਸਾਰਾ ਤਕਰੀਬਨ ਪੰਜਾਬ ਘੁੰਮਿਆਗਾ ਜਾਂ ਲਗਭਗ ਸਾਰੇ ਥਾਵਾਂ ਦੇ ਉੱਤੇ ਗੱਲ ਹੁੰਦੀ ਹੈ।
ਔਰ 15 ਦਿਨਾਂ ਚ ਪੂਰੀ ਗੇਮ।
ਇਸ ਦੇ ਉੱਤੇ, ਇਸ ਸੀਟ ਦੇ ਉੱਤੇ ਵੀ ਕੰਬੀਨੇਸ਼ਨ ਬਦਲੇਗਾ। ਸਰਬਜੀਤ ਦਾ ਮਾਹੌਲ ਕੀ ਬਣਦਾ, ਜਿੱਤਦੇ ਆ ਹਾਰਦੇ ਆ, ਅਸੀਂ ਕੌਣ ਆ ਕਹਿਣ ਵਾਲੇ, ਇਹ ਤਾਂ 4 ਜੂਨ ਦੇ ਰਿਜ਼ਲਟ ਦੱਸਣਗੇ।
ਜੀ
ਪਰ ਮਾਹੌਲ ਸਾਨੂੰ ਇੱਕ ਜਿਹੜਾ ਦੇਖ ਕੇ ਪਤਾ ਲੱਗਦਾਗਾ ਕਿ ਵੋਟ ਸ਼ੇਅਰ ਇੱਥੇ ਬਹੁਤ ਜ਼ਿਆਦਾ ਅਸਰ ਪਾਏਗਾ। ਸਰਬਜੀਤ ਦਾ ਵੋਟ ਸ਼ੇਅਰ ਆਏਗਾ ਤਕੜਾ, ਉਹ ਵੋਟ ਸ਼ੇਅਰ ਚੋਂ ਜਿੱਤਦੇ ਆ ਹਾਰਦੇ ਆ, ਕਿਤੇ ਅਸਰ ਪਾਉਂਦੇ ਆ ਕਿਤੇ ਨਹੀਂ ਪਾਉਂਦੇ, ਇਹ 4 ਜੂਨ ਨੂੰ ਪਤਾ ਲੱਗੇਗਾ। ਪਰ ਇਹ ਸਾਰੇ ਕੰਬੀਨੇਸ਼ਨ ਹਿੱਲ ਜਾਣਗੇ ਫਿਰ ਵੀ।
15 ਦਿਨ ਪਹਿਲਾਂ ਕਰਮਜੀਤ ਅਨਮੋਲ ਪੂਰਾ ਕੌਨਫੀਡੈਂਟ ਸੀ, ਉਹਨਾਂ ਨੂੰ ਲੱਗ ਰਿਹਾ ਸੀ ਕਿ ਹਾਂ ਹਾਂ ਜੀ
ਕੋਈ ਮੈਂ ਜਦੋਂ ਇੰਟਰਵਿਊ ਕਰਕੇ ਆਇਆਗਾ, ਮੈਂ ਕਰਮਜੀਤ ਅਨਮੋਲ ਦਾ ਇੰਟਰਵਿਊ ਕਰਕੇ ਆਇਆਗਾ, ਤਾਂ ਕੋਈ ਵੀ ਉੱਥੇ ਇਸ ਤਰ੍ਹਾਂ ਦਾ ਮਾਹੌਲ ਨਹੀਂ ਸੀ। ਕਾਂਗਰਸ ਨੇ ਉਦੋਂ ਕੈਂਡੀਡੇਟ ਅਨਾਉਂਸ ਨਹੀਂ ਕੀਤਾ ਸੀਗਾ, ਬਾਕੀ ਕੈਂਡੀਡੇਟ, ਮਤਲਬ ਕੋਈ ਮਾਹੌਲ ਨਹੀਂ ਸੀ।
ਜੀ
ਕੱਲ
ਤੁਸੀਂ ਤਾਂ ਮੈਨੂੰ ਲੱਗਦਾ ਫਿਰ ਮਹੀਨਾ ਪਹਿਲਾਂ ਕੀਤਾ ਜਦੋਂ ਯਾਦਵਿੰਦਰ ਜੀ ਜਦੋਂ ਅਨਾਉਂਸ ਹੋਇਆ।
ਹਾਂ 25 ਦਿਨ ਹੋ ਗਏ ਹੋਣਗੇ।
ਮੈਂ ਜਿਸ ਦਿਨ ਇੰਟਰਵਿਊ ਕੀਤਾ ਉਸ ਦਿਨ ਮੈਂ ਦੇਖਿਆ ਸੋਸ਼ਲ ਮੀਡੀਆ ਖੋਲ੍ਹਿਆ ਤਾਂ ਮੈਂ ਕਿਹਾ ਵੇਵ ਬਣੀ ਹੋਈ ਹੈ ਕਿ ਕੀ ਚੱਲ ਰਿਹਾ ਹੈ। ਤਾਂ ਮੈਂ ਸਰਬਜੀਤ ਸਿੰਘ ਉਹਨਾਂ ਨੂੰ ਫੋਨ ਮਾਰਿਆ ਤੇ ਜਦੋਂ ਦੇਖਿਆ ਕਹਿੰਦੇ ਕਿ ਇੱਥੇ ਆ ਜਾਓ। ਪੰਜ ਛੇ ਗੱਡੀਆਂ ਤੋਂ ਸ਼ੁਰੂ ਹੁੰਦਾ ਉਹ ਇਕੱਠ, ਔਰ ਜਦੋਂ ਐਂਡ ਚੋਂ ਅਸੀਂ ਫਰੀਦਕੋਟ ਤੋਂ ਨਿਕਲ ਰਹੇ ਸੀ, ਅਸੀਂ ਵੇਖਿਆ ਉਹ ਗੱਡੀਆਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਸੀ, ਬਹੁਤ ਵੱਡਾ ਕਾਫਲਾ ਬਣ ਗਿਆ ਸੀ, ਆਪ ਮੁਹਾਰੇ ਲੋਕਾਂ ਨੇ ਉੱਥੇ ਉਹਦਾ ਸਾਥ ਦਿੱਤਾ ਹੈ। ਔਰ
ਪਹਿਲਾਂ ਇਹ ਕਰਮਜੀਤ ਅਨਮੋਲ ਦੀ ਲਗਭਗ ਜਿਹੜੀ ਕਾਂਗਰਸ ਵੀ ਮੰਨ ਰਹੀ ਸੀ, ਕਾਂਗਰਸ ਦੇ ਇੱਕ ਵੱਡੇ ਲੀਡਰ ਨੇ ਮੈਨੂੰ ਕਿਹਾ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਜਿਹੜੀਆਂ ਸੀਟਾਂ ਦੇ ਰਹੇ ਹਾਂ ਉਹਨਾਂ ਚੋਂ ਇੱਕ ਸੀਟ ਫਰੀਦਕੋਟ ਆ।
ਜੀ ਫਰੀਦਕੋਟ ਹੈਗੀ ਹੈ।
ਇਹ ਕਾਂਗਰਸ ਦੇ ਵੱਡੇ ਲੀਡਰ ਇਹ ਗੱਲ ਕਹਿੰਦੇ ਸੀ ਕਿ ਇੱਕ ਸੀਟ ਫਰੀਦਕੋਟ ਅਸੀਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਚੱਲ ਰਹੇ ਹਾਂ, ਸਾਨੂੰ ਪਤਾ ਜਿੱਤੂਗੀ।
ਜੀ ਔਰ ਇਸ ਸੀਟ ਦੇ ਉੱਤੇ ਇਹ ਵੀ ਹਾਂ
ਪਰ ਹੁਣ ਤੁਸੀਂ ਦੇਖੋ ਮਾਹੌਲ, ਅਸੀਂ ਨਹੀਂ ਕਹਿੰਦੇ ਨਹੀਂ ਜਿੱਤੂਗੀ, ਹੁਣ ਵੀ ਕਰਮਜੀਤ ਅਨਮੋਲ ਜਿੱਤ ਸਕਦੇ ਨੇ ਜਾਂ ਕੋਈ ਵੀ ਜਿੱਤਣ, ਡੈਮੋਕ੍ਰੇਸੀ ਦੇ ਅੰਦਰ ਸਾਡੇ ਲਈ ਸਾਰੇ ਬਰਾਬਰ ਨੇ। ਬੀਜੇਪੀ ਜਿੱਤੇ, ਅਕਾਲੀ ਦਲ ਜਿੱਤੇ, ਕਾਂਗਰਸ ਜਿੱਤੇ, ਆਪ ਜਿੱਤੇ, ਕੋਈ ਵੀ ਜਿੱਤੇ, ਪਰ ਮਾਹੌਲ ਜਿਹੜਾ ਤੁਹਾਨੂੰ ਦੱਸ ਰਿਹਾ, ਸਰਬਜੀਤ ਨੇ ਇੱਕ ਇਸ ਤਰ੍ਹਾਂ ਦਾ ਮਾਹੌਲ ਬਦਲਿਆ ਜਿਹੜਾ ਪੋਲਿਟਿਕਸ 'ਚ ਬਹੁਤ ਘੱਟ ਹੁੰਦਾ। ਇਸ ਵਾਰ ਦੀ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਮੈਂ ਦੇਖੀ, ਮੈਂ ਬਹੁਤ ਸਾਰੀਆਂ ਚੋਣਾਂ ਕਵਰ ਕੀਤੀਆਂ ਨੇ ਪਿਛਲੇ 15 ਸਾਲਾਂ ਦੇ ਅੰਦਰ, ਲਗਭਗ 5-7 ਚੋਣਾਂ, 7-8 ਚੋਣਾਂ ਦਾ ਕਵਰ ਕਰ ਚੁੱਕਿਆ ਹੋਵਾਂਗੇ, ਵਿਧਾਨ ਸਭਾ ਦੀਆਂ, ਲੋਕ ਸਭਾ ਦੀਆਂ ਜਾਂ ਹੋਰ ਚੋਣਾਂ। ਪਹਿਲੀ ਵਾਰ ਜਿਹੜਾ ਦੇਖਣ ਨੂੰ ਮਿਲ ਰਿਹਾ, ਲੋਕ ਬਹੁਤ ਹੀ ਪੋਲੀਟੀਕਲ ਕਲਾਸ ਤੋਂ ਨਿਰਾਸ਼ ਨੇ, ਉਦਾਸ ਨੇ। ਪੂਰਾ ਪੰਜਾਬ, ਦੇਸ਼ 'ਚ ਵੀ ਲੋਕ ਇਸ ਤਰ੍ਹਾਂ ਕਹਿ ਰਹੇ ਨੇ, ਅਸੀਂ ਤਾਂ ਪੰਜਾਬ ਦੇਖਿਆਗਾ, ਪੰਜਾਬ 'ਚ ਕੋਈ ਵੀ ਚਾਅ ਨਹੀਂ ਹੈ ਲੋਕਾਂ ਨੂੰ ਵੋਟਾਂ ਦਾ, ਬਿਲਕੁਲ ਵੀ ਚਾਅ ਨਹੀਂ ਹੈ ਲੋਕਾਂ ਨੂੰ ਵੋਟਾਂ ਦਾ ਜਿਵੇਂ ਪਹਿਲਾਂ ਹੁੰਦਾ ਸੀ ਲੋਕ ਸਭਾ ਦੀਆਂ ਚੋਣਾਂ ਦੇ ਅੰਦਰ। ਪਰ ਦੋ ਤਿੰਨ ਸੀਟਾਂ ਜਿਹੜੀਆਂ ਅਸੀਂ ਤੁਹਾਨੂੰ ਦੱਸ ਰਹੇ ਹਾਂਗੇ, ਖਾਸ ਤੌਰ ਤੇ ਦੋ ਸੀਟਾਂ, ਖਡੂਰ ਸਾਹਿਬ ਤੇ ਫਰੀਦਕੋਟ, ਇੱਥੇ ਚਾਅ ਨਜ਼ਰ ਆਉਂਦਾ ਤੁਹਾਨੂੰ ਲੋਕਾਂ 'ਚ, ਇੱਥੇ ਤੁਹਾਨੂੰ ਚਾਅ ਨਜ਼ਰ ਆਉਂਦਾ ਕਿ ਵੋਟਾਂ ਨੇ, ਵੋਟਾਂ ਨੇ।
ਜੀ ਫਰੀਦਕੋਟ ਬਿਲਕੁਲ। ਔਰ ਐਦਾਂ ਹਾਂ ਜੀ ਜੀ
ਨਹੀਂ, ਆਮ ਤੌਰ ਤੇ ਪੂਰੇ ਪੰਜਾਬ ਅਸੀਂ ਘੁੰਮਿਆਗਾ, ਇੱਕੋ ਫੈਕਟਰ ਜਿਹੜਾ ਮੈਂ ਦੇਖਿਆ ਉਦਾਸੀ ਦਾ, ਨਿਰਾਸ਼ਾ ਦਾ, ਪੋਲੀਟੀਕਲ ਕਲਾਸ ਤੋਂ ਕਹੂੰਗਾ ਮੈਂ, ਪੋਲੀਟੀਕਲ ਸੱਤਾ ਦੇ ਅੰਦਰ ਚਲੋ ਪਾਰਟੀ ਜਿਹੜੀ ਹੁੰਦੀ ਉਹਦੇ ਨਾਲ ਜ਼ਿਆਦਾ ਨਾਰਾਜ਼ਗੀ ਹੋ ਸਕਦੀ ਹੈ, ਪਰ ਪੋਲੀਟੀਕਲ ਕਲਾਸ ਤੋਂ ਲੋਕ ਨਿਰਾਸ਼ ਹੋ ਚੁੱਕੇ ਨੇ। ਇਸ ਦੇਸ਼ ਦੀ ਪੋਲੀਟੀਕਲ ਕਲਾਸ ਦੇ ਨਾਲ ਉਹਨਾਂ ਨੂੰ ਐਂ ਲੱਗਦਾਗਾ ਕਿ ਇਹ ਸਾਡੇ ਨਾਲ ਵਾਅਦੇ ਕਰਦੇ ਨੇ, ਦਾਅਵੇ ਕਰਦੇ ਨੇ, ਇੰਨੇ ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ, ਕੁਝ ਨਹੀਂ ਬਣਦਾ। ਦੇਸ਼ 'ਚ ਵੀ ਇਹ ਦੇਖਣ ਨੂੰ ਮਿਲ ਰਿਹਾ ਹੈਗਾ, ਲੋਕਤੰਤਰ ਦੇ ਲਈ ਕੋਈ ਚੰਗੀ ਗੱਲ ਨਹੀਂ ਹੈ ਇਹ। ਅਸੀਂ ਫਿਰ ਵੀ ਕਹਿੰਦੇ ਹੈਗੇ ਕਿ ਲੋਕਤੰਤਰ ਲਈ ਇਹ ਮਾੜੀ ਗੱਲ ਹੈਗੀ, ਲੋਕਤੰਤਰ ਦੇ ਅੰਦਰ ਨਹੀਂ ਹੋਣਾ ਚਾਹੀਦਾ। ਲੋਕਤੰਤਰ 'ਚ ਲੋਕਾਂ ਦਾ ਇੰਟਰਸਟ ਬਣਿਆ ਰਹਿਣਾ ਚਾਹੀਦਾ, ਤਾਂ ਹੀ ਸਿਸਟਮ ਚੱਲੇਗਾ। ਜੇ ਲੋਕ ਨਿਰਾਸ਼ ਹੋਣਗੇ, ਉਦਾਸ ਹੋਣਗੇ, ਪੋਲੀਟੀਕਲ ਕਲਾਸ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕਿਉਂ ਲੋਕ ਇੰਨੇ ਉਦਾਸ ਤੇ ਨਿਰਾਸ਼ ਨੇ। ਜਿਨ੍ਹਾਂ ਨੂੰ ਲੋਕ ਲੀਡਰ ਮੰਨਦੇ ਨੇ, ਜਿਨ੍ਹਾਂ ਪਾਰਟੀਆਂ ਨੂੰ ਜਿਹੜੀਆਂ ਪਾਰਟੀਆਂ ਸਮਾਜ ਦੀ ਅਗਵਾਈ ਕਰਦੀਆਂ ਨੇ, ਉਹਨਾਂ ਨੂੰ ਆਪਦੇ ਅੰਦਰ ਝਾਤ ਮਾਰਨ ਦੀ ਲੋੜ ਆ, ਉਹਨਾਂ ਨੂੰ ਆਪਣੇ ਕੋਰਸ ਕਰੈਕਟ ਕਰਨ ਦੀ ਲੋੜ ਆ, ਉਹਨਾਂ ਨੂੰ ਪੋਲੀਟੀਕਲੀ ਕਰੈਕਟ ਹੋਣ ਦੀ ਲੋੜ ਹੈਗੀ। ਸ਼ਾਇਦ ਇਸੇ ਕਰਕੇ ਇੰਨੀ ਜ਼ਿਆਦਾ ਨਿਰਾਸ਼ਾ ਤੇ ਉਦਾਸੀ ਦੇਸ਼ 'ਚ ਵੀ ਦੇਖਣ ਨੂੰ ਮਿਲ ਰਹੀ ਹੈ, ਪੰਜਾਬ 'ਚ ਵੀ ਦੇਖਣ ਨੂੰ ਮਿਲ ਰਿਹਾ। ਪਰ ਦੋ ਸੀਟਾਂ, ਕਿਉਂਕਿ ਅਸੀਂ ਖੁਦ ਘੁੰਮ ਕੇ ਆਏ ਹਾਂ, ਸਾਰਾ ਪੰਜਾਬ, ਗਗਨ ਨੇ ਵੀ ਘੁੰਮਿਆ, ਮੈਂ ਵੀ ਘੁੰਮਿਆ, ਸਾਡੀਆਂ ਹੋਰ ਟੀਮਾਂ, ਵਿਕਰਮ ਵੀ ਘੁੰਮ ਰਿਹਾ ਸੀ, ਬਾਕੀ ਟੀਮਾਂ ਵੀ ਘੁੰਮ ਰਹੀਆਂ ਸੀ। ਅਸੀਂ ਇੱਕ ਗੱਲ ਮਹਿਸੂਸ ਕੀਤੀ ਹੈ ਆਪਣੇ ਐਕਸਪੀਰੀਅੰਸ ਚੋਂ ਕਿ ਦੋ ਸੀਟਾਂ ਦੇ ਉੱਤੇ ਬੜਾ ਮਾਹੌਲ ਸਾਨੂੰ, ਜਿਵੇਂ ਕਹਿੰਦੇ ਮਾਹੌਲ ਕੀ ਹੈਗਾ, ਮਾਹੌਲ ਕੋਈ ਹੈ ਹੀ ਨਹੀਂ ਸੀਗਾ, ਮਾਹੌਲ ਹੀ ਨਜ਼ਰ ਨਹੀਂ ਆ ਰਿਹਾ ਸੀ ਪੰਜਾਬ 'ਚ। ਪੰਜਾਬ ਦੇ ਅੰਦਰ ਇੱਕ ਵੀ ਪੋਲੀਟੀਕਲ ਪਾਰਟੀ ਦਾ ਕੋਈ ਸਿੰਗਲ ਨੈਰੇਟਿਵ ਨਹੀਂ ਸੀਗਾ। ਜਿਵੇਂ ਦੇਸ਼ 'ਚ ਮੋਦੀ ਇੱਕ ਨੈਰੇਟਿਵ ਬਣਾਉਂਦੇ ਨੇ, ਪੰਜਾਬ ਦੇ ਅੰਦਰ ਜਾਂ ਕਾਂਗਰਸ ਬਣਾਉਂਦੀ ਹੈ, ਪੰਜਾਬ ਦੇ ਅੰਦਰ ਕਿਸੇ ਪਾਰਟੀ ਦਾ ਕੋਈ ਨੈਰੇਟਿਵ ਕਲੀਅਰ ਕੱਟ ਨਹੀਂ ਸੀਗਾ ਕਿ ਜਿਵੇਂ 2022 ਚ ਆਮ ਆਦਮੀ ਪਾਰਟੀ ਦਾ ਕਲੀਅਰ ਕੱਟ ਨੈਰੇਟਿਵ ਸੀ, ਕੋਈ ਨਜ਼ਰ ਨਹੀਂ ਆਉਂਦਾ ਸੀਗਾ, ਜਾਂ ਭਾਰੂ ਨੈਰੇਟਿਵ ਸੀ ਆਪਾਂ ਇਹ ਕਹਿ ਦਈਏ, ਚਲੋ ਦੇਖ ਕੇ ਪਤਾ ਲੱਗਦਾ ਸੀ। ਪਰ ਇਸ ਵਾਰ ਕਿਸੇ ਵੀ ਪਾਰਟੀ ਦਾ ਕੋਈ ਸਿੰਗਲ ਨੈਰੇਟਿਵ ਸਾਨੂੰ ਨਜ਼ਰ ਨਹੀਂ ਆਇਆਗਾ। ਦੋ ਸੀਟਾਂ ਦੇ ਉੱਤੇ ਅਸੀਂ ਦੇਖਿਆ, ਜਿਹੜਾ ਲੋਕ ਪੁੱਛਦੇ ਹੁੰਦੇ ਨੇ ਮਾਹੌਲ ਕੀ ਆ, ਉਹ ਫਰੀਦਕੋਟ ਤੇ ਖਡੂਰ ਸਾਹਿਬ, ਇਹਨਾਂ ਤੇ ਮਾਹੌਲ ਨਜ਼ਰ ਆਉਂਦਾ ਸੀ। ਜਿੱਤ ਹਾਰ ਕਿਹਦੀ ਹੋਣੀ ਆ ਉਹ ਲੋਕਾਂ ਨੇ ਤੈਅ ਕਰਨਾ। ਇੱਕ ਵਾਰ ਵੋਟ ਸ਼ੇਅਰ ਜ਼ਰੂਰ ਦੱਸ ਦਿਓ।
ਬਿਲਕੁਲ, ਲੋਕਾਂ ਦੇ ਕੋਲ ਕੋਈ ਪਾਰਟੀਆਂ ਕੋਲ ਏਜੰਡਾ ਕੋਈ ਨਹੀਂ ਸੀ, ਨਾ ਕਿਸੇ ਪਾਰਟੀ ਨੇ ਇਹ ਕਿਹਾ ਕਿ ਅਸੀਂ ਇਸ ਏਜੰਡੇ ਦੇ ਨਾਲ ਕੰਮ ਕਰਨਾ, ਇਸ ਕਰਨਾ ਹੈ। ਮਤਲਬ ਮੈਨੂੰ ਐਦਾਂ ਲੱਗਦਾ ਕਿ ਉਮੀਦਵਾਰਾਂ ਦੇ ਉੱਤੇ, ਫੇਸਿਸ ਦੇ ਉੱਤੇ ਲੋਕਾਂ ਨੇ ਇਸ ਵਾਰ ਭਰੋਸਾ ਜਤਾਉਣਾ ਕਿ ਉਮੀਦਵਾਰ ਦਾ ਫੇਸ ਕਿਹੋ ਜਿਹਾ ਹੈ, ਕਿਹੋ ਜਿਹਾ ਉਹ ਸਾਡੇ ਨਾਲ ਖੜਦਾ ਕਿ ਨਹੀਂ ਖੜਦਾ। ਔਰ ਜਿਵੇਂ ਫਰੀਦਕੋਟ ਦਾ ਜ਼ਿਕਰ ਕਰ ਰਹੇ ਸੀ ਤਾਂ ਸਰਬਜੀਤ ਖਾਲਸਾ ਉਹਨਾਂ ਨੇ 15 ਦਿਨਾਂ ਦੇ ਵਿੱਚ ਵਿੱਚ ਹੀ ਪੂਰਾ ਮਾਹੌਲ ਬਦਲ ਦਿੱਤਾ। ਹਾਲਾਂਕਿ ਜੇ ਖਡੂਰ ਸਾਹਿਬ ਦੀ ਗੱਲ ਕਰ ਲਈਏ ਤਾਂ ਉੱਥੇ ਯਾਦਵਿੰਦਰ ਜੀ ਉਹਨਾਂ ਦੇ ਕੋਲ ਸਿਸਟਮ ਸੀ, ਉਹਨਾਂ ਦੇ ਕੋਲ ਕੰਪੇਨ ਕਰਨ ਵਾਸਤੇ ਮਾਤਾ ਜੀ ਸੀ, ਉਹਨਾਂ ਦੇ ਪਿਤਾ ਜੀ ਸੀ, ਤਮਾਮ ਲੋਕ ਵੀ ਸੀ, ਪਰ ਸਰਬਜੀਤ ਹੋਣੀ ਤਾਂ ਇਕੱਲੇ ਚੱਲੇ ਸੀ, ਦੋ ਬੰਦੇ ਚੱਲੇ ਸੀ, ਉਹਨਾਂ ਨਾਲ ਇੱਕ ਹੋਰ ਵਿਅਕਤੀ ਸੀ ਬਜ਼ੁਰਗ ਨੇ, ਉਹ ਚੱਲੇ ਔਰ ਦੋ ਤੋਂ ਦੇਖੋ ਉਹਨਾਂ ਨੇ ਕੀ ਆਪਣਾ ਕਾਫਲਾ, ਹਾਂ, ਔਰ ਦੋ ਵਿਅਕਤੀ ਸੀ ਔਰ ਦੋ ਤੋਂ ਉਹਨਾਂ ਨੇ ਕਾਫਲਾ ਇੰਨਾ ਆਪਣਾ ਕਰ ਲਿਆ।
ਮੈਂ ਕੰਪੇਨ ਨਹੀਂ ਦੇਖੀ ਉਹਨਾਂ ਦੀ, ਨਾ ਹੀ ਮੈਂ ਕੋਈ ਇੰਟਰਵਿਊ ਕੀਤਾ ਸਰਬਜੀਤ ਹੋਰਾਂ ਦਾ, ਮੈਂ ਘੁੰਮਿਆ।
ਹਾਲਾਂਕਿ ਬਾਅਦ ਚ ਲੋਕਾਂ ਦੀ ਸਪੋਰਟ ਹੋਈ, ਪਿੰਡਾਂ ਦੇ ਪਿੰਡ ਕਹਿ ਰਹੇ ਸੀ ਕਿ ਮਤੇ ਪਾ ਰਹੇ ਸੀ ਕਿ ਅਸੀਂ ਇਹਨਾਂ ਦੇ ਨਾਲ ਚੱਲਣਾ ਹੈ, ਕਿਉਂਕਿ ਉਹ ਕਹਿੰਦੇ ਕਿ ਕੁਰਬਾਨੀ ਇੰਨੀ ਹੈ, ਤਾਂ ਉਹ ਜ਼ਿਕਰ ਕਰਦੇ ਕਰਦੇ ਉਹਨਾਂ ਦੇ ਨਾਲ ਉਹ ਪੂਰੀ ਵੇਵ ਬਣ ਗਈ। ਔਰ ਮੈਨੂੰ ਤਾਂ ਲੱਗਦਾ ਕਿ ਜਿਹੜੀ ਇੱਕ ਉਹ ਖਡੂਰ ਸਾਹਿਬ ਦੇ ਉੱਤੇ ਉਹ ਲੱਗਦਾ ਸੀ ਕਿ ਉਹ ਪੋਲੀਟੀਕਲ ਚੀਜ਼ ਹੈ, ਪੋਲੀਟੀਕਲ, ਕਿਉਂਕਿ ਉਹ ਸਿਸਟਮ ਨੂੰ ਜਾਣ ਕੇ ਉਸ ਤਰੀਕੇ ਨਾਲ ਕੰਟੈਸਟ ਕਰ ਰਹੇ ਸੀ। ਇੱਥੇ ਲੱਗਦਾ ਸੀ ਕਿ ਹਾਂ ਲੋਕ ਬਸ ਆਪ ਮੁਹਾਰੇ ਨੇ, ਪਿੱਛੇ ਪਿੱਛੇ ਨਜ਼ਰ ਆ ਰਹੇ ਨੇ। ਤਾਂ ਅਗਲੀ ਸੀਟ ਦਾ ਜ਼ਿਕਰ ਕਰਦੇ ਹਾਂ ਤਾਂ
ਪਰਸੈਂਟੇਜ ਇੱਕ ਵਾਰ।
ਚਲੋ ਅਗਲੀ ਤੇ ਆ ਜਾਓ, ਠੀਕ ਹੈ, ਲੁਧਿਆਣਾ
ਲੁਧਿਆਣਾ ਲੋਕ ਸਭਾ ਸੀਟ ਦੀ ਗੱਲ ਕਰ ਲਈਏ ਤਾਂ ਕਾਂਗਰਸ ਨੇ 2019 ਦੀਆਂ ਲੋਕ ਸਭਾ ਚੋਣਾਂ 'ਚ ਰਵਨੀਤ ਬਿੱਟੂ, ਹਾਲਾਂਕਿ ਇੱਥੋਂ ਦੀ ਐਮਪੀ ਸੀ, ਤਾਂ 36% ਜਿਹੜੀ ਹੈ ਉਹ ਵੋਟ ਪਰਸੈਂਟੇਜ ਗੇਨ ਕੀਤੀ ਸੀ।
36%,
ਵਿਧਾਨ ਸਭਾ ਦੇ ਵਿੱਚ ਘਟਦੀ ਹੈ ਲੁਧਿਆਣਾ, ਸਾਰਾ ਹੀ ਮੰਨਿਆ ਜਾਂਦਾ, ਇੱਥੇ ਆਮ ਆਦਮੀ ਪਾਰਟੀ ਦੇ ਸਾਰੇ ਐਮਐਲਏ ਜਿਹੜੇ ਨੇ ਉਹ ਜਿੱਤ ਹਾਸਲ ਕਰਦੇ ਨੇ। ਆਮ ਆਦਮੀ ਪਾਰਟੀ ਨੇ 1%, 2% ਹੋਊਗੀ, 1.5% ਆਪਾਂ ਕਵਾਂਗੇ ਇਹਨੂੰ, ਤਾਂ 22 ਦੇ ਵਿੱਚ ਬਹੁਤ ਗੇਨ ਕੀਤਾ, 41% ਇਹਨਾਂ ਕੋਲ ਵੋਟ ਪਰਸੈਂਟੇਜ ਆਇਆ।
41%।
ਅਕਾਲੀ ਦਲ ਦੀ ਗੱਲ ਕਰ ਲਈਏ ਤਾਂ 28% ਇਹਨਾਂ ਦੇ ਕੋਲ ਵੋਟ ਪਰਸੈਂਟੇਜ ਸੀ, ਜੋ ਘਟ ਕੇ 14% ਦੇ ਉੱਤੇ ਰਿਹਾ। ਔਰ ਬੀਜੇਪੀ ਦੇ ਕੋਲ 14% ਸੀਗਾ, ਜਿਹੜਾ ਕਿ 22 ਦੇ ਵਿੱਚ ਕੋਈ ਨਜ਼ਰ ਨਹੀਂ ਆਇਆ, ਕਿਉਂਕਿ ਕੋਈ ਉਮੀਦਵਾਰ ਉਹਨਾਂ ਦਾ ਉੱਥੋਂ ਦੀ ਨਹੀਂ ਜਿੱਤਿਆ। ਇਸ ਵਾਰ ਸਮੀਕਰਨ ਕੀ ਰਹਿੰਦੇ ਨੇ, ਕਿਹੋ ਜਿਹਾ ਇੱਥੇ ਮਾਹੌਲ ਹੁੰਦਾ, ਉਹ ਵੇਖਣ ਵਾਲੀ ਗੱਲ ਰਹੂਗੀ। ਅਗਲੀ ਸੀਟ ਦਾ ਜ਼ਿਕਰ ਕਰਦੇ ਹਾਂ। ਤਾਂ ਅਗਲੀ ਸੀਟ ਲੁਧਿਆਣਾ ਤੋਂ ਬਾਅਦ ਕਿਹੜੀ ਹੁੰਦੀ ਹੈ, ਉਹਦਾ ਆਪਾਂ ਜ਼ਿਕਰ ਕਰਦੇ ਹਾਂ। ਪਰ ਲੁਧਿਆਣਾ ਦੇ ਵਿੱਚ ਇਸ ਵੇਲੇ ਜੋ ਸਮੀਕਰਨ ਬਣੇ ਹੋਏ ਨੇ, ਇੱਕ ਟੱਕਰ ਜਿਹੜੀ ਹੈ ਉਹ ਖਾਸ ਤੌਰ ਦੇ ਉੱਤੇ ਬਣਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਤਮਾਮ ਸੀਟਾਂ ਸੀ ਪੰਜਾਬ ਦੀਆਂ, ਲੁਧਿਆਣਾ ਅਖੀਰਲੀ ਸੀਟ ਸੀ ਜਿਸ ਦਾ ਅਸੀਂ ਜ਼ਿਕਰ ਕਰ ਰਹੇ ਸੀ। ਤਾਂ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਅਸੀਂ ਤੁਹਾਨੂੰ ਅਪੀਲ ਕਰਾਂਗੇ ਕਿ ਜੇ ਤੁਸੀਂ ਸਾਨੂੰ ਸੁਣ ਰਹੇ ਹੋ ਤਾਂ ਤੁਸੀਂ ਜੇ ਵੋਟ ਪਾ ਕੇ ਆ ਚੁੱਕੇ ਹੋ, ਸੈਲਫੀ ਲੈਂਦੇ ਹੋ, ਫੋਟੋ ਖਿੱਚਦੇ ਹੋ, ਤਾਂ ਸਾਨੂੰ ਉਹ ਤੁਸੀਂ pro punjab tv ਦੇ ਪੇਜ ਨੂੰ ਟੈਗ ਕਰੋ। ਅਸੀਂ ਤੁਹਾਡੀ ਤਸਵੀਰ ਵੀ ਜਿਹੜੀ ਹੈ ਆਪਣੇ ਲਾਈਵ ਦੇ ਵਿੱਚ ਦਿਖਾਵਾਂਗੇ, ਜਾਂ ਤੁਸੀਂ ਸਾਨੂੰ ਆਪਣੀ ਉਹ ਫੋਟੋ ਇਨਬਾਕਸ ਵੀ ਕਰ ਸਕਦੇ ਹੋ, ਤੁਸੀਂ ਸਾਨੂੰ ਆਪਣੀ ਫੋਟੋ ਭੇਜ ਸਕਦੇ ਹੋ। #ProPunjabTV ਦੇ ਨਾਲ ਤੁਸੀਂ ਉਸ ਫੋਟੋ ਨੂੰ ਅਪਲੋਡ ਕਰੋਗੇ, ਇੰਸਟਾਗ੍ਰਾਮ ਦੇ ਉੱਤੇ ਤੁਸੀਂ ਟੈਗ ਕਰ ਸਕਦੇ ਹੋ, ਟਵਿੱਟਰ ਦੇ ਉੱਤੇ ਟੈਗ ਕਰ ਸਕਦੇ ਹੋ, ਫੇਸਬੁੱਕ ਦੇ ਉੱਤੇ ਟੈਗ ਕਰ ਸਕਦੇ ਹੋ। ਤੁਸੀਂ ਸਾਨੂੰ ਆਪਣੀ ਅੱਜ ਦੀ ਵੋਟ ਪਾਈ ਹੋਈ ਤਸਵੀਰ ਖਿੱਚੋ, ਅਸੀਂ ਕੋਸ਼ਿਸ਼ ਕਰਾਂਗੇ ਉਹ ਤਮਾਮ ਤਸਵੀਰਾਂ ਦਾ ਕੋਲਾਜ ਬਣਾ ਕੇ ਇੱਥੇ ਅਸੀਂ ਤੁਹਾਨੂੰ ਦਿਖਾ ਸਕੀਏ। ਤੁਹਾਡੀ ਤਸਵੀਰ ਜਿਹੜੀ ਆ ਉਹ ਅਸੀਂ ਇੱਥੇ ਸ਼ੋਅ ਕਰਾਂਗੇ, ਕਿਉਂਕਿ ਤੁਹਾਡੇ ਕੋਲ ਇੱਕ ਵੱਡਾ ਹੱਕ ਹੈ, ਤੁਹਾਡੇ ਕੋਲ ਦੇਸ਼ ਦਾ ਪ੍ਰਧਾਨ ਮੰਤਰੀ ਚੁਣਨ ਦਾ ਹੱਕ ਹੈ। ਇਹੀ ਮੌਕਾ ਹੁੰਦਾ 5 ਸਾਲਾਂ ਬਾਅਦ ਮਿਲਦਾ, ਤਾਂ ਇਸ ਮੌਕੇ ਨੂੰ ਜ਼ਰੂਰ ਇਸਤੇਮਾਲ ਕਰੋ, ਕਿਉਂਕਿ ਤੁਸੀਂ ਉਹ ਤੈਅ ਕਰਨਾ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਹੋਵੇਗਾ, ਕਿਸ ਦੀ ਸਰਕਾਰ ਬਣਨੀ ਹੈ। ਪੰਜਾਬ ਦੇ ਵਿੱਚ 13 ਲੋਕ ਸਭਾ ਸੀਟਾਂ ਨੇ, 13 ਲੋਕ ਸਭਾ ਸੀਟਾਂ ਦੇ ਵਿੱਚੋਂ ਕਿਹੋ ਜਿਹੇ ਸਮੀਕਰਨ ਨਿਕਲ ਕੇ ਸਾਹਮਣੇ ਆਉਂਦੇ ਨੇ। ਬਹੁਤੇ ਲੋਕ ਇਸ ਵਾਰ ਇਹੀ ਕਹਿ ਰਹੇ ਨੇ ਕਿ ਇਸ ਵਾਰ ਦੇ ਜਿਹੜੇ ਨਤੀਜੇ ਨੇ ਉਹ ਬਹੁਤਿਆਂ ਨੂੰ ਹੈਰਾਨ ਕਰ ਦੇਣਗੇ, ਬਹੁਤੇ ਲੋਕਾਂ ਨੂੰ, ਬਹੁਤੀਆਂ ਪਾਰਟੀਆਂ ਨੂੰ ਹੈਰਾਨ ਕਰਨਗੇ ਇਸ ਵਾਰ ਦੇ ਨਤੀਜੇ। ਤਾਂ ਨਤੀਜੇ ਕਿਹੋ ਜਿਹੇ ਹੁੰਦੇ ਨੇ, ਵੱਖ-ਵੱਖ ਸੀਟ ਦੇ ਉੱਤੇ ਐਨਾਲਿਸਿਸ ਵੀ ਜ਼ਰੂਰ ਕਰਾਂਗੇ। ਅੰਮ੍ਰਿਤਸਰ ਤੋਂ ਲੈ ਕੇ ਬਠਿੰਡਾ ਸੀਟ ਤੱਕ ਦਾ ਜ਼ਿਕਰ ਕਰਾਂਗੇ ਕਿ ਕਿਹੋ ਜਿਹੇ ਸਮੀਕਰਨ ਨਜ਼ਰ ਆ ਰਹੇ ਨੇ, ਪਾਰਟੀਆਂ ਦੇ ਉਮੀਦਵਾਰ ਕਿਵੇਂ ਪ੍ਰਚਾਰ ਕਰਦੇ ਹੋਏ ਇਸ ਵਾਰ ਨਜ਼ਰ ਆਏ, ਉਹਨਾਂ ਦੇ ਏਜੰਡਿਆਂ ਦੇ ਉੱਤੇ ਕਿਹੜੀਆਂ ਚੀਜ਼ਾਂ ਸੀ, ਕਿਸ ਏਜੰਡੇ ਨੂੰ ਲੈ ਕੇ ਲੋਕਾਂ ਦੇ ਵਿੱਚ ਗਏ, ਵੋਟਰਾਂ ਨੂੰ ਲੈ ਕੇ ਉਹ ਕੀ ਗੱਲਾਂ ਕਰਦੇ ਹੋਏ ਨਜ਼ਰ ਆਏ, ਔਰ ਬੀਜੇਪੀ ਦਾ ਪੰਜਾਬ ਦੇ ਵਿੱਚ ਕੀ ਕੋਈ ਜਿਹੜਾ ਇਹ ਕਹਿੰਦੇ ਨੇ, ਕਲੇਮ ਕਰਦੇ ਨੇ ਬੀਜੇਪੀ ਦੇ ਬਹੁਤ ਸਾਰੇ ਲੀਡਰ, ਯਾਦਵਿੰਦਰ ਜੀ ਜ਼ਿਕਰ ਕਰਦੇ ਨੇ, ਕਹਿੰਦੇ ਕਿ ਬੂਟਾ ਤਾਂ ਅਸੀਂ 22 ਦੇ ਵਿੱਚ ਲਾਇਆ ਸੀ, ਇਹ ਹੁਣ ਪੌਦਾ ਬਣਨਾ ਹੈ, ਔਰ ਬਾਅਦ 'ਚ ਕਹਿੰਦੇ ਇਮਾਰਤ ਜਿਹੜੀ ਹੈ ਉਹ 27 ਦੇ ਵਿੱਚ।
ਗਜਿੰਦਰ ਸ਼ੇਖਾਵਤ ਕਹਿ ਰਹੇ ਨੇ ਖਾਸ ਤੌਰ ਤੇ, ਕਿਉਂਕਿ 22 ਚੋਂ ਦੇਖ ਰਹੇ ਸੀ ਚੋਣਾਂ ਨੂੰ ਕਿ ਸਹੀ ਠੀਕ ਆ, 22 ਸਾਨੂੰ ਰਿਸਪੌਂਸ ਨਹੀਂ ਮਿਲਿਆ, ਮੈਂ ਉਹਨਾਂ ਦਾ ਇੰਟਰਵਿਊ ਕੀਤਾ, ਉਹ ਕਹਿੰਦੇ ਜੋ ਅਸੀਂ 22 ਚ ਕੀਤਾ ਉਹਦਾ ਤੁਸੀਂ ਅਸਰ 24 ਚ ਦੇਖਣ ਜਾ ਰਹੇ ਹੋ ਤੇ 24 ਦਾ ਅਸਰ ਤੁਸੀਂ 27 ਚ ਦੇਖਣ ਜਾ ਰਹੇ ਹੋ।
ਜੀ ਜੀ 27 ਦੇ ਵਿੱਚ।
ਬੀਜੇਪੀ ਦਾ ਇਹ ਦਾਅਵਾ ਕਿ 27 ਚ ਸਭ ਤੋਂ ਵੱਡੀ ਪਾਰਟੀ ਅਸੀਂ ਬਣਨ ਜਾ ਰਹੇ ਹਾਂ, ਬਾਕੀ ਪਾਰਟੀਆਂ ਦੇ ਆਪਣੇ ਵਿਊ ਨੇ, ਬਾਕੀ ਪਾਰਟੀਆਂ ਆਪਣੇ ਤਰੀਕੇ ਨਾਲ ਇਹਨੂੰ ਕਾਊਂਟਰ ਕਰ ਰਹੀਆਂ ਨੇ, ਪਰ ਸਭ ਤੋਂ ਵੱਡੀ ਗੱਲ ਇਹੀ ਹੈਗੀ ਕਿ ਮਾਹੌਲ ਆ ਜਿਹੜਾ ਉਹ ਨਹੀਂ ਬਣਿਆ, ਨੈਰੇਟਿਵ ਕੋਈ ਨਹੀਂ ਸੀ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਕਹਿ ਰਿਹਾ ਕਿ ਇੱਕ ਨੈਰੇਟਿਵ ਹੁੰਦਾ ਕਿਸੇ ਇਲੈਕਸ਼ਨ ਦਾ, ਕਿਸੇ ਪਾਰਟੀ ਦਾ, ਪੂਰੇ ਪੰਜਾਬ ਦੇ ਅੰਦਰ ਡੀਸੈਂਟਰਲਾਈਜ਼ਡ ਨੈਰੇਟਿਵ ਸੀਗੇ, ਕਿਸੇ ਇੱਕ ਦਾ ਕੋਈ ਵੱਡਾ ਭਾਰੀ ਨੈਰੇਟਿਵ ਨਹੀਂ ਸੀਗਾ ਕਿ ਬਹੁਤ ਵੱਡਾ ਇੱਕ ਨੈਰੇਟਿਵ ਹੋਵੇ ਜਿਹਦੇ ਵਿੱਚ ਬਾਕੀ ਨੈਰੇਟਿਵ ਮਿਨੀ ਨੈਰੇਟਿਵ ਬਣ ਜਾਣ, ਕੋਈ ਬਹੁਤ ਹੀ ਲਾਰਜ ਨੈਰੇਟਿਵ ਹੋ ਜੇ, ਪਰ ਇਸ ਤਰ੍ਹਾਂ ਦਾ ਕੋਈ ਮਹਾ ਨੈਰੇਟਿਵ ਦੇਖਣ ਨੂੰ ਨਹੀਂ ਮਿਲਿਆ ਚੋਣਾਂ ਦੇ ਅੰਦਰ। ਇਹ ਜ਼ਰੂਰ ਦੇਖਣ ਨੂੰ ਮਿਲਿਆ ਕਿ ਬਹੁਤ ਸਾਰੀਆਂ ਸੀਟਾਂ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਕੰਬੀਨੇਸ਼ਨ ਨੇ, ਪਰ ਦੋ ਤਿੰਨ ਸੀਟਾਂ ਦੇ ਉੱਤੇ, ਖਾਸ ਤੌਰ ਤੇ ਸੰਗਰੂਰ ਸੀਟ ਹੋਗੀ, ਖਡੂਰ ਸਾਹਿਬ ਸੀਟ ਹੋਗੀ ਤੇ ਫਰੀਦਕੋਟ, ਇਹਦੇ ਤੇ ਜਿਹੜੀ ਨਵੀਂ ਇੱਕ ਪੰਥਕ, ਨਵੀਂ ਤਾਂ ਨਾ ਕਹੀਏ, ਪਹਿਲਾਂ ਵੀ ਇਸ ਤਰ੍ਹਾਂ ਦੀ ਪੋਲਿਟਿਕਸ ਰਹੀ ਹੈਗੀ, ਪਰ ਆਪਣੇ ਤਰੀਕੇ ਨਾਲ ਇੱਕ ਨਵੇਂ ਤਰੀਕੇ ਨਾਲ ਸ਼ੇਪ ਲੈਂਦੀ, ਮੈਂ ਕਹਿ ਸਕਦਾ ਕਿ ਨਵੇਂ ਤਰੀਕੇ ਨਾਲ ਸ਼ੇਪ ਲੈਂਦੀ ਨਜ਼ਰ ਆ ਰਹੀ ਹੈ ਇੱਕ ਵੱਖਰੇ ਤਰ੍ਹਾਂ ਦੀ ਰਾਜਨੀਤੀ, ਜਿਹੜੀ ਅਕਾਲੀ ਦਲ ਵੀ ਪੰਥ ਹੋਣ ਦਾ ਦਾਅਵਾ ਕਰਦਾ ਤੇ ਉਹ ਵੀ ਪੰਥ ਹੋਣ ਦਾ ਦਾਅਵਾ ਕਰਦੇ ਆ। ਲੋਕ ਅਕਾਲੀ ਦਲ ਤੋਂ ਦੂਰ ਹੋ ਕੇ ਉਹਨਾਂ ਵੱਲ ਨੂੰ ਮੂਵ ਹੋ ਰਹੇ ਨੇ, ਇਹ ਦਿਖ ਰਿਹਾਗਾ। ਇਹਦੀ ਰਿਫਲੈਕਸ਼ਨ 101%, ਮੈਂ ਕੋਈ ਸੋਸ਼ੀਓਲੋਜਿਸਟ ਤਾਂ ਨਹੀਂ ਆ, ਪਰ 101% ਵੋਟ ਸ਼ੇਅਰ 'ਚ ਜ਼ਰੂਰ ਦਿਖੇਗੀ। ਸੀਟ ਕਿਹਨੂੰ ਆ ਗਈ, ਕਿਹਨੂੰ ਨਹੀਂ ਆਏਗੀ, ਕੌਣ ਹਾਰੇਗਾ, ਕੌਣ ਜਿੱਤੇਗਾ, ਇਹ ਅਸੀਂ ਡਿਸਾਈਡ ਨਹੀਂ ਕਰ ਰਹੇ, ਇਹ ਲੋਕਾਂ ਨੇ ਡਿਸਾਈਡ ਕਰਨਾ। ਲੋਕਤੰਤਰ 'ਚ ਲੋਕ ਸਭ ਤੋਂ ਵੱਡੇ ਹੁੰਦੇ ਨੇ, ਇਸੇ ਕਰਕੇ ਅਸੀਂ ਲੋਕਤੰਤਰ ਦੇ ਸਭ ਤੋਂ ਵੱਡੇ ਪਰਵ ਚੋਣ ਤੰਤਰ ਦੇ ਉੱਤੇ ਚਰਚਾ ਕਰ ਰਹੇ ਹਾਂ। ਦੇਸ਼ ਦੀਆਂ ਚੋਣਾਂ ਤੇ ਪੰਜਾਬ ਦੀਆਂ ਚੋਣਾਂ ਦੇ ਅੰਦਰ ਲਗਾਤਾਰ ਗੱਲਬਾਤ ਹੋ ਰਹੀ ਹੈ ਕਿ ਮਾਹੌਲ ਕਿਸ ਤਰ੍ਹਾਂ ਦਾ ਹੋਏਗਾ।
ਬਿਲਕੁਲ, ਤਾਂ ਮਾਹੌਲ ਕੀ ਬਣਦਾ ਹੈ, ਮਾਹੌਲ ਪੰਜਾਬ ਦਾ ਕਿਹੋ ਜਿਹਾ ਰਹਿੰਦਾ, ਕਿਉਂਕਿ ਪੰਜਾਬ